ਬਰੇਸ਼ੀਆ ਛੱਡਣ। ਪਹਿਲੀ ਵਾਰ ਫਲਿਕਸ ਬੱਸ ਦਾ ਟੂਰ ਕਰਨ ਲੱਗੇ ਆ, ਸਫ਼ਰ ਵੀ। ਫਲਿਕਸ ਬੱਸ 'ਚ ਕਦੇ ਮੈਂ ਬੈਠਾ ਨਹੀਂ ਹੈਗਾ, ਦੇਖਦੇ ਆ ਕੀ ਹਿਸਾਬ ਕਿਤਾਬ ਰਹਿੰਦਾ।
ਚਲੋ ਮੈਂ ਦੱਸਦਾ।
ਕਦੇ ਉੱਧਰ ਲੈ ਜਾਂਦੇ ਤੋਰ ਕੇ, ਕਦੇ ਇੱਧਰ ਆ ਜਾਂਦੇ। ਲੈ ਉਹਨੇ ਤੇਰੇ ਵਾਲੇ ਪਰਲਾ ਪਾਸਾ ਕੱਢਤਾ। ਖੈਰ ਬਲੋਨੀਆ ਬਰਨਾਲੇ ਦੇ ਬੱਸ ਅੱਡੇ ਵਾਂਗੂ ਆ। ਦੇਖੋ ਬਾਬੇ, ਵਾਈਬ ਤਾਂ ਹੈ ਬੰਦੇ, ਦੇਖਿਆ ਕਿਉਂ ਆਉਂਦਾ ਨਾ ਕੱਚੇ 'ਚ ਕਿਉਂ ਵੀ ਇੱਥੇ ਦੇ ਮਾਰੇ ਮਸ਼ਹੂਰ ਨੇ ਇੱਥੇ ਦੇ।
ਨਹੀਂ ਕਹਿ ਸਕਦੇ ਆਪਾਂ ਇਹਨੂੰ। ਮਾਰੇ ਵਧੀਆ ਨੇ, ਮਸ਼ਹੂਰ ਨਹੀਂ ਕਹਿ ਸਕਦੇ ਆਪਾਂ। ਫਿਰ ਇਦਾਂ ਹੀ ਇੱਜ਼ਤ ਕਮਾਈ ਆ, ਕਮਾਈ ਤਾਂ ਕਰੀ ਨਹੀਂ।
ਉਹ ਮੈਨੂੰ ਪਤਾ ਨਹੀਂ ਜਰਮਨ ਵਾਲੇ, ਪਤਾ ਨਹੀਂ ਨੀਦਰਲੈਂਡ ਵਾਲੇ, ਉਹਨਾਂ ਨੇ ਆ ਕੇ ਪੁੱਛਿਆ, ਕਹਿੰਦੇ ਸਾਨੂੰ ਵਾਈਨ ਦੀ ਬੋਤਲ ਚਾਹੀਦੀ ਐ ਇਸ ਵੇਲੇ ਕਿੱਥੋਂ ਮਿਲੂਗੀ ਦਸ ਵਜੇ ਤੋਂ ਬਾਅਦ, ਕਿਉਂਕਿ ਗਰੋਸਰੀ ਸਟੋਰ ਸਾਰੇ ਬੰਦ ਹੋ ਜਾਂਦੇ ਆ। ਤੇ ਸੁੱਕੀ ਹੋਇਆ ਮੁੰਡੇ, ਕਹਿੰਦਾ there is Indian ਦੁਕਾਨ। ਦੁਕਾਨ ਕੀ ਹੁੰਦੀ ਆ?
ਉਹ ਸਮਝਣੇ ਵਾਲਾ ਸਮਝ ਗਿਆ, ਆਪਾਂ ਸਮਝਾਤਾ ਉਹਨੂੰ। ਵੀਰੇ, ਆਪਣੀ ਟ੍ਰੇਨ ਪਾਸ ਹੋ ਗਈ, ਹੁਣ ਆਪਾਂ ਨੂੰ ਸਨ ਪੇਤਰੋ ਜਾਣਾ ਪੈਣਾ, ਉੱਥੋਂ ਟ੍ਰੇਨ ਬਦਲ ਕੇ ਦੁਬਾਰਾ ਮਗਰੇਸੇ ਆਉਣਾ ਪੈਣਾ।
ਮਤਲਬ ਅੱਗੇ ਲੰਘ ਕੇ ਪਿੱਛੇ ਫੇਰ ਆਉਣਾ ਪੈਣਾ ਦੁਬਾਰੇ, ਡੇਢ ਘੰਟਾ ਲੱਗਣਾ ਉਹ ਪ੍ਰੋਸੈਸ 'ਚ।
ਹਾਂ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਗਸਤ ਚੱਲ ਪਿਆ, ਮਤਲਬ ਛੁੱਟੀਆਂ ਚੱਲ ਪਈਆਂ। ਦੋ ਤਰੀਕ ਤੋਂ ਲੈ ਕੇ ਚੌਵੀ ਤਰੀਕ ਤੱਕ ਛੁੱਟੀਆਂ ਨੇ ਆਪਾਂ ਨੂੰ। ਬਾਈ ਬਾਈ ਛੁੱਟੀਆਂ ਨੇ?
ਹਾਂਜੀ।
ਬਾਈ ਛੁੱਟੀਆਂ, ਬਾਈ ਬਾਈ ਕਹਿੰਦੀ ਦੁਨੀਆ। ਬਾਈ ਸਾਲਾਂ ਦਾ ਨੌਜਵਾਨ। ਅਸੀਂ ਚੱਲੇ ਹਾਂ ਅੱਜ ROME, ਜੋ ਕਿ ਹੈ ਇਟਲੀ ਦੀ ਰਾਜਧਾਨੀ ਤੇ ਬਹੁਤ ਹੀ ਜ਼ਿਆਦਾ ਪੁਰਾਣਾ ਪੁਰਾਤਨ ਤੁਹਾਨੂੰ ਹੈਰੀਟੇਜ ਦੇਖਣ ਨੂੰ ਮਿਲੂਗਾ ਉੱਥੇ, ਬਹੁਤ ਜ਼ਿਆਦਾ ਦਿਖਾਵਾਂਗੇ ਤੁਹਾਨੂੰ। ਵੈਸੇ ਤਾਂ ਅੱਗੇ ਵੀ ਆਪਾਂ ਕਾਫੀ ਵਾਰ ਵਲੋਗਾਂ 'ਚ ਦਿਖਾਇਆ, ਇਸ ਵਾਰ ਕੋਈ ਨਵਾਂ ਦਿਖਾਵਾਂਗੇ, ਹੋਰ ਚੀਜ਼ਾਂ ਦਿਖਾਵਾਂਗੇ ROME ਦੀਆਂ। ਇਕੱਠੇ ਹੀ ਕਿੰਨੇ ਦਿਨ ਚੱਲੇ ਆ ਮੁੰਡੇ?
ਚਾਰ ਦਿਨ।
ਇਕੱਠੇ ਹੀ ਚਾਰ ਦਿਨ, ਕੁਆਤਰੋ ਜੋਰਨੀ। ਤੇ ਸਾਡਾ ਸਾਥ ਦੇਣਗੇ ਇਸ ਟੂਰ ਦੇ ਵਿੱਚ ਜੱਸ ਜੀ।
ਕੀ ਹਾਲ ਚਾਲ ਜੀ?
ਕਿੱਦਾਂ, ਠੀਕ ਠਾਕ?
ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ।
ਹਾਂਜੀ, ਤੇ ਤੁਸੀਂ ROME ਜਾਣ ਲਈ ਰੈਡੀ ਹੋ?
ਆਪਾਂ ਪੂਰੇ ਰੈਡੀ ਹਾਂ ਜੀ ROME ਜਾਣ ਲਈ।
ਠੀਕ ਹੈ, ਤੇ ਸਾਡੇ ਨਾਲ ਜਾਣਗੇ ਅਵਤਾਰ ਜੀ।
ਸਤਿ ਸ੍ਰੀ ਅਕਾਲ।
ਤੇ ਸਾਨੂੰ ਛੱਡਣ ਜਾਣਗੇ ਕੋਮਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੋਮਲ ਚੱਲੇ ਸਾਨੂੰ ਬਰੇਸ਼ੀਆ ਛੱਡਣ। ਪਹਿਲੀ ਵਾਰ ਫਲਿਕਸ ਬੱਸ ਦਾ ਟੂਰ ਕਰਨ ਲੱਗੇ ਆ, ਸਫ਼ਰ ਵੀ। ਫਲਿਕਸ ਬੱਸ 'ਚ ਕਦੇ ਮੈਂ ਬੈਠਾ ਨਹੀਂ ਹੈਗਾ, ਦੇਖਦੇ ਆ ਕੀ ਹਿਸਾਬ ਕਿਤਾਬ ਰਹਿੰਦਾ, ਕਿਉਂਕਿ ਇਹ ਸਾਰੇ ਯੂਰਪ 'ਚ ਚੱਲਦੀ ਆ। ਜਿਵੇਂ ਰਿਆਨ ਏਅਰ ਆ, ਉਹ ਸਾਰੇ ਯੂਰਪ 'ਚ ਚੱਲਦੀਆਂ ਸੀ, ਫਲਿਕਸ ਬੱਸ ਆ, ਇਹ ਵੀ ਸਾਰੇ ਯੂਰਪ 'ਚ ਚੱਲਦੀ ਆ। ਮਤਲਬ ਕਿਤੇ ਜਾਣਾ ਹੋਵੇ ਬੰਦੇ ਨੇ, ਟਿਕਟ ਲੈ ਕੇ ਬੱਸ 'ਚ ਬਹਿ ਜਾਓ, ਸਿੱਧੀਆਂ ਚੱਲਦੀਆਂ ਹੁੰਦੀਆਂ ਬੱਸਾਂ। ਸਾਡਾ ਸਫ਼ਰ ਹੈਗਾ ਅੱਠ ਘੰਟਿਆਂ ਦਾ ਬਰੇਸ਼ੀਆ ਤੋਂ। ਕਰਮੋਨਾ ਤੋਂ ਥੋੜੀ ਟਿਕਟ ਮਹਿੰਗੀ ਪੈਂਦੀ ਆ, ਤਾਂ ਕਰਕੇ ਅਸੀਂ ਬਰੇਸ਼ੀਆ ਤੋਂ ਲੈਤੀ ਸੀ। ਕਰਮੋਨਾ ਤੋਂ ਜਿਵੇਂ ਕੱਲੀ ਜਾਣ ਜਾਣ ਦੀ ਚਾਲੀ ਪੰਜਾਹ ਯੂਰੋ ਦੀ ਪੈ ਜਾਂਦੀ ਆ, ਇੱਥੋਂ ਸਾਨੂੰ ਆਉਣ ਜਾਣ ਦੀ ਤੀਹ ਚਾਲੀ ਯੂਰੋ ਦੀ ਮਿਲ ਗਈ ਬਰੇਸ਼ੀਆ ਤੋਂ, ਤਾਂ ਕਰਕੇ ਉੱਥੋਂ ਲੈ ਲਈ। ਤੁਹਾਨੂੰ ਪਤਾ ਆਪਾਂ ਬਜਟ ਟੂਰ ਕਰਨ ਗਿੱਝੇ ਹੋਏ ਆ, ਇਸ ਕਰਕੇ ਜਿੱਥੋਂ ਜਿਹੜੀ ਚੀਜ਼ ਸਸਤੀ ਮਿਲਦੀ ਆ ਉਹ ਲਓ ਤੇ ਘੁੰਮੋ ਫਿਰੋ, ਨਜ਼ਾਰੇ ਲਓ। ਹੁਣ ਤੁਹਾਨੂੰ ਜਾ ਕੇ ਮਿਲਦੇ ਆ ਬਰੇਸ਼ੀਆ, ਦਿਖਾਉਣੇ ਆ ਤੁਹਾਨੂੰ ਸਾਰਾ ਸਫ਼ਰ। ਤੇ ਸ਼ਾਮ ਨੂੰ ਅੱਜ ਪਹੁੰਚਾਂਗੇ ROME ਦੇ ਬੀਚਾਂ ਤੇ, ਤੇ ਸੁੱਖੀ ਨੂੰ ਮਿਲਾਉਂਦੇ ਆ ਤੁਹਾਨੂੰ। ਸੁੱਖੀ ਕੋਲ ਜਾਣਾ ਸੀ, ਸੁੱਖੀ ਕੋਲ ਹੀ ਰਹਿਣਾ ਹੈਗਾ। ਜਾ ਕੇ ਉੱਥੇ ਤੁਹਾਨੂੰ ਮਿਲਦੇ ਆ। ਆ ਜਾਓ। ਲਓ ਵੀ, ਸਟੇਸ਼ਨ ਸਾਈਆ ਤੇ ਹੀ ਪਹੁੰਚ ਚੁੱਕੇ ਆ, ਇੱਥੇ ਆਉਣੀ ਸਾਡੀ ਬੱਸ। ਤੇ ਕੋਮਲ ਓਕੇ ਹੈ ਫਿਰ? ਹੁਣ ਤੂੰ ਸਾਨੂੰ ਸਟੋਰੀਆਂ 'ਚ ਦੇਖੀ ਰੋਮਾਂ ਦੀਆਂ 'ਚ ਕਿੱਦਾਂ ਅਸੀਂ ਘੁੰਮ ਰਹੇ ਆ। ਓਕੇ, ਬਾਏ ਬਾਏ, ਧੰਨਵਾਦ ਤੇਰਾ। ਤੇ ਆਹ ਮੁੰਡੇ ਚੱਲੇ ਨੇ, ਦੇਖੋ ਮੁੰਡਿਆਂ ਕੋਲ ਬੈਗ। ਓਏ ਆਹ ਤਾਂ ਉਹਨਾਂ ਵਾਲਾ ਓ ਸਮਗਲਰ ਆਏ ਕੋਲ ਨਹੀਂ ਹੁੰਦਾ, ਇਹ ਜਿਹੇ ਪੈਸੇ ਪਾਏ ਹੁੰਦੇ ਆ, ਕੈਸ਼ ਸਾਰਾ।
ਨਹੀਂ, ਕੈਸ਼ ਭਰਿਆ ਪਿਆ ਇਹਦੇ ਵਿੱਚ।
ਏਅਰਪੋਰਟ ਏਅਰਪੋਰਟ ਤੇ ਆਇਆ ਤਾਂ ਨਹੀਂ।
ਹਾਂਜੀ।
ਚਲੋ ਕੋਈ ਗੱਲ ਨਹੀਂ, ਆਪਣੀ ਬੱਸ ਹੈਗੀ ਆ ਅੱਧੇ ਘੰਟੇ ਨੂੰ, ਚੱਲ ਕੇ ਬਹਿਨੇ ਆ ਉੱਥੇ। ਚੱਲੀਏ, ਚੱਲ ਤੂੰ ਚੱਲ ਜਾ। ਓਕੇ, ਧਿਆਨ ਨਾਲ ਜਾਈ। ਇਹ ਆ ਮਿੱਤਰੋ ਬਰੇਸ਼ੀਆ, ਕਾਫੀ ਡਿਵਲਪ ਆ ਇਹ ਕਰਮੋਨਾ ਨਾਲੋਂ। ਕਰਮੋਨਾ ਥੋੜਾ ਜਿਹਾ ਪੁਰਾਣਾ ਵਾਲਾ ਹੈਗਾ ਤੇ ਆਪਣੇ ਲੋਂਬਰਦੀਆ ਦਾ, ਲੋਂਬਰਦੀਆ ਸਟੇਟ ਦਾ ਮਤਲਬ ਦੂਜਾ ਵੱਡਾ ਸ਼ਹਿਰ ਹੈ ਮਿਲਾਨ ਤੋਂ ਬਾਅਦ। ਦੇਖੋ ਤੁਸੀਂ ਕੀ ਹੋ ਗਿਆ, ਕੀ ਹੋ ਗਿਆ, ਲੇਸ ਲੇਸ ਖੁੱਲ ਗਏ।
ਓਕੇ।
ਆ ਜਾਓ। ਲੋ ਮਿੱਤਰੋ, ਬੰਦੇ ਉਲਝ ਗਏ, ਹੁਣ ਪਤਾ ਨਹੀਂ ਲੱਗ ਰਿਹਾ ਫਲਿਕਸ ਬੱਸ ਆਉਣੀ ਕਿੱਥੇ ਆ। ਇੱਧਰ ਆਉਣੀ ਆ, ਇੱਧਰ ਆਉਣੀ ਆ, ਇੱਧਰ ਆਉਣੀ ਆ, ਤਿੰਨ ਸਟੇਸ਼ਨ ਨੇ, ਇੱਧਰ ਵੀ ਆ ਸਕਦੀ ਆ।
ਕਨਫਿਊਜ਼ ਹੋਏ ਪਿਆ।
ਹੁਣ ਜੋ ਮੈਪ ਤੇ ਭਰਦੇ ਆ, ਉਹਦੇ ਬਾਅਦ ਇੱਥੇ ਦਿਖਾ ਦਿੰਦਾ ਸੜਕ ਦੇ ਵਿਚਾਲੇ। ਹੁਣ ਅਸੀਂ ਕੀ ਸਮਝੀਏ ਵੀ ਆਉਣੀ ਕਿੱਥੇ ਆ। ਮੁੰਡਾ ਕਹਿੰਦੇ ਪੂਰਾ ਗੁਦਮ ਗੁਦੀ ਹੋਇਆ ਪਿਆ ਵੀ ਲੱਭ ਕੇ ਹਟੂੰਗਾ ਅੱਜ। ਆਹ ਦੇ ਬਾ ਵੀਹ ਲਿਖਿਆ ਆਈ ਜਾਂਦਾ, ਜਗ੍ਹਾ ਲਿਖੀ ਆਈ ਜਾਂਦੀ ਆ। ਹੂੰ ਕਦੇ ਉੱਧਰ ਲੈ ਜਾਂਦੇ ਤੋਰ ਕੇ, ਕਦੇ ਇੱਧਰ ਆ ਜਾਂਦੇ।
ਚਲੋ ਮੈਂ ਦੱਸਦਾ।
ਲੈ ਉਹਨੇ ਤੇਰੇ ਵਾਲੇ ਪਰਲਾ ਪਾਸਾ ਕੱਢਤਾ। ਇਹਦੇ 'ਚ ਹੀ ਆਉਣੀ ਯਾਰ, ਕਿਤੇ ਅੰਦਰ ਹੀ ਆਉਣੀ ਆ। ਚਲੋ ਬਾਬੇ ਦੇਖਦੇ ਆ, ਇਹਨਾਂ ਨੇ ਤੁਹਾਨੂੰ ਦਿਖਾ ਦਾਂਗੇ ਇਸ ਵਾਰ ਵੀ ਆਉਂਦੀ ਕਿੱਥੇ ਆ। ਜਿਨ੍ਹਾਂ ਨੇ ਜਾਣਾ ਹੋਇਆ ਬਰੇਸ਼ੀਆ ਤੋਂ ਜਾ ਸਕਦੇ ਤੁਸੀਂ ਫਲਿਕਸ ਬੱਸ ਰਾਹੀਂ। ਇੱਕ ਅੱਧੀ ਆਵੇ ਫਿਰ ਤਾਂ ਪਤਾ ਲੱਗੇ ਹਨਾ।
ਜੱਜਮੈਂਟ ਜੀ ਹੋ ਜਾਵੇ।
ਕਿੱਧਰ ਚੱਲ ਤੁਰਿਆ ਫਿਰ, ਕੋਈ ਨਹੀਂ, ਵਿਹਲੇ ਹੀ ਆਏ ਤਾਂ ਹੈਗਾ ਅੱਧਾ ਘੰਟਾ। ਲੋ ਮਿੱਤਰੋ, ਕਾਫੀ ਮਿਹਨਤ ਕਰਨ ਤੋਂ ਬਾਅਦ ਹੁਣ ਸਾਨੂੰ ਪਤਾ ਲੱਗ ਗਿਆ ਆ ਏ ਪਲੇਟਫਾਰਮ ਆ ਸਾਰੇ, A ਇੱਕ ਦੋ ਤਿੰਨ ਚਾਰ ਪੰਜ ਛੇ, ਅਗਲੇ B ਆ, ਉਦੋਂ ਅਗਲੇ C ਆ। ਸਾਡੀ ਆਉਣੀ ਆ B six ਤੇ, ਉੱਥੇ ਲੋਕ ਬੈਠੇ ਆ ਉੱਥੇ, ਤਾਂ ਕਰਕੇ ਅਸੀਂ ਇੱਧਰ ਆ ਕੇ ਬਹਿ ਗਏ। ਉਹ ਤੇ ਲਿਖਿਆ ਹੋਇਆ ਮਤਲਬ ਫਲਿਕਸ ਬੱਸ ਵਾਲਾ ਐਪ ਖੋਲ ਕੇ ਦੇਖਿਆ ਫਿਰ ਇਸ ਮਾਰ ਕੇ। ਤੇ ਕਬੂਤਰ ਤੁਸੀਂ ਦੇਖ ਸਕਦੇ ਹੋ ਉੱਥੇ ਵਾਂਗੂ ਮਿਲਾਨ ਵਾਂਗੂ ਇੱਥੇ ਵਾਧੂ ਆ। ਲੈ ਆਇਆ ਕੋ ਖਾਣ ਪੀਣ ਨੂੰ, ਬਿਠਾ ਹੱਥਾਂ ਦੇ ਇਹਨਾਂ ਨੂੰ।
ਪ੍ਰਿੰਗਲਸ ਪਏ ਆ।
ਰਹਿਣ ਦੇ, ਆਪਣੇ ਖਾਣ ਜੋਗੀ ਆ ਉਹ,
ਹੂੰ।
ਆਪ ਨਹੀਂ ਰੱਜਣਾ ਅੱਠ ਘੰਟਿਆਂ 'ਚ। ਚਲੋ ਆਉਂਦੀ ਹੈ ਜਦੋਂ ਬੱਸ ਅੰਦਰ, ਤੁਹਾਨੂੰ ਦਿਖਾਉਂ, ਬਹਿ ਕੇ ਦਿਖਾਵਾਂਗੇ। ਸਾਈਆ ਬਰੇਸ਼ੀਆ ਪਿੱਛੇ ਨਾਲ ਹੀ ਇਹਦੇ ਟ੍ਰੇਨ ਸਟੇਸ਼ਨ ਆ। ਲਓ ਵੀ ਆ ਗਈ ਕਹਿੰਦੇ ਪੰਜ ਸੌ ਬਾਈ ਨੰਬਰ ਬੱਸ। ਇਹ ਤਾਂ ਨਿੱਕੀ ਆ ਓਏ ਉਹਦੇ ਨਾਲੋਂ, ਪਹਿਲਾਂ ਵਾਲੀ ਨਾਲੋਂ। ਕੋਈ ਨਹੀਂ ਕੋਈ ਨਹੀਂ ਮਿੱਤਰੋ, ਆਜੋ ਆਜੋ ਆਜੋ। ਮੇਰੀ ਸੀਟ ਹੈਗੀ ਆ ਗਿਆਰਾਂ ਏ, ਤੇਰੀ ਚੌਦਾਂ ਕੁਛ ਨਾ। ਅਸੀਂ ਅਲੱਗ-ਅਲੱਗ ਕੀਤੀਆਂ ਨੇ ਨਾ ਥੋੜੇ ਥੋੜੇ ਦਿਨਾਂ ਬਾਅਦ ਟਿਕਟਾਂ। ਪਹਿਲਾਂ ਮੇਰਾ ਮੂਡ ਬਣਿਆ, ਫਿਰ ਇਹਨਾਂ ਦਾ ਬਣਿਆ, ਤਾਂ ਕਰਕੇ ਹੌਲੀ ਹੌਲੀ ਬਣਿਆ ਕੰਮ। ਲਓ ਵੀ ਬਾਬਿਓ, ਮੈਂ ਤੇ ਜੱਸ ਨਾਲ ਬਹਿ ਗਏ। ਉਹ ਮੇਰੇ ਨਾਲ ਦੀ ਸੀਟ ਕਿਸੇ ਹੋਰ ਦੀ ਆ, ਆਪਾਂ ਕਿਹਾ ਕਹਿ ਕੇ ਦੇਖ ਲਾਂਗੇ ਜੇ ਕੋਈ ਬਦਲੂਗਾ, ਨਹੀਂ ਤਾਂ ਫਿਰ ਬੈਠੇ ਹੀ ਆ।
ਹਾਂ।
ਤੇ ਬੱਸ ਉਹ ਭਰ ਚੁੱਕੀ ਆ, ਦੇਖ ਲਓ ਤੁਸੀਂ ਐਨ ਪੂਰਾ। ਇੱਧਰ ਆਪਾਂ ਵਿਊ ਦੇਖਦੇ ਨੇ ਜਾਣਾ ਅੱਜ, ਤੁਹਾਨੂੰ ਸਾਰਾ ਤੁਸਕਣੀ ਵਗੈਰਾ ਸਾਰਾ ਕੁਝ ਦਿਖਾ ਦੇਣਾ। ਲੋ ਵੀ ਮਿੱਤਰੋ, ਜਾ ਰਹੀ ਹੈ ਬੱਸ, ਪਹਿਲਾਂ ਵਰੋਨਾ, ਫਿਰ ਬਲੋਨੀਆ, ਫਿਰ ਰੋਮਾ। ਤੇ ਵਰੋਨਾ ਕੰਨੀ ਦੀ ਗੇੜਾ ਦੇ ਕੇ ਜਾ ਰਹੀ ਹੈ, ਤਾਂ ਹੀ ਅੱਠ ਘੰਟੇ ਲੱਗਦੇ ਆ, ਨਹੀਂ ਛੇ ਘੰਟੇ ਲੱਗਦੇ ਆ ਉੱਥੋਂ। ਤੇ ਮੈਂ ਤੇ ਜੱਸ ਇਕੱਠੇ ਪੈ ਗਏ, ਹਜੇ ਤੱਕ ਤਾਂ ਕੋਈ ਆਇਆ ਨਹੀਂ, ਜਦੋਂ ਆਇਆ ਉਹਨੂੰ ਉਦੋਂ ਕਹਿ ਦਾਂਗੇ। ਵਰੋਨਾ ਭਾਵੇਂ ਆਵੇ ਜਾਂ ਬਲੋਨੀਆ ਕੋਈ ਬੈਠੇ। ਤੇ ਵਿਊ ਦੇਖਦੇ ਜਾ ਰਹੇ ਹਾਂ ਬਾਹਰ, ਵਿਊ ਦੇਖੋ ਕਿੰਨੇ ਸੋਹਣੇ। ਬੱਸ ਦਾ ਵਿਊ ਵੀ ਘੈਂਟ ਹੁੰਦਾ, ਜੇ ਕਹਿੰਦੇ ਰੋਡ ਟ੍ਰਿਪ ਕਰਨਾ ਬੱਸ 'ਚ ਵੀ ਕਰ ਸਕਦਾ।
ਉਹ ਸਾਹਮਣੇ ਕਸਤੀ ਲਿਆਉਣੇ ਪਿੰਡ ਆ ਗਿਆ ਜੀ, ਕਸਤੀ ਲਿਆਉਣੇ ਪਹੁੰਚਿਆ ਜਿਹੜਾ ਲਾਗੋ ਦੀ ਕਾਰ ਦਾ ਕੋਲੇ ਆ। ਲਓ ਵੀ ਮੈਂ ਤੇ ਜੱਸ ਕਾਫੀ ਟਾਈਮ ਦੇ ਸੋਚ ਰਹੇ ਬਾਥਰੂਮ ਨਹੀਂ ਕਦੇ ਦਿਖ ਰਿਹਾ। ਸੰਤ ਸੁੱਖੀ ਕਹਿੰਦਾ ਵੀ ਫਲਿਕਸ ਬੱਸ 'ਚ ਬਾਥਰੂਮ ਹੁੰਦਾ, ਤੇ ਇੱਕ ਬੰਦਾ ਉਤਰਿਆ, ਉਹ ਇੱਧਰ ਇੱਧਰ ਵੜ ਗਿਆ, ਉਹ ਥੱਲੇ ਜੇ ਉੱਥੇ ਜਾ ਉੱਥੇ ਉਹ ਵਾਲਾ ਗਾ। ਅਸੀਂ ਪਹਿਲਾਂ ਦੇਖੀ ਜੀ ਵੀ ਕਹਿੰਦੇ ਇਹ ਤਾਂ ਸਿੰਪਲ ਜੀ ਬਾਥਰੂਮ ਇਹ ਤਾਂ ਹੈ ਨਹੀਂ।
ਆਹੋ, ਇਹ ਬੱਸ ਤੇ।
ਉੱਥੇ ਹੁਣ ਤੁਹਾਨੂੰ ਖੁੱਲੇ ਤੇ ਦਿਖਾਵਾਂਗੇ ਜੇ ਆਇਆ ਬੱਸ, ਤੁਸੀਂ ਸਮਝ ਲਓ ਵੀ ਹੈਗਾ ਬਾਥਰੂਮ ਦੀ ਫੈਸਿਲਿਟੀ ਵੀ ਹੈ ਹੈ।
ਹੂੰ।
ਤੇ ਬਸ ਬਰੋਨਾ ਪਹੁੰਚਣ ਵਾਲੇ ਆ, ਜਾ ਰਹੇ ਆ। ਕਹਿੰਦੇ ਕਿੰਨੇ ਤੇ ਜਾ ਰਹੀ ਹੋਊ ਬੱਸ? ਸੌ ਤੇ।
ਇੱਕ ਸੌ ਵੀਹ ਤੇ ਜਾਂਦੀ।
ਬਾਹਰਲੀਆਂ ਕੰਟਰੀਆਂ ਵਾਲੇ ਬਹੁਤ ਬੈਠੇ ਨੇ, ਇਟਲੀ ਵਾਲੇ ਘੱਟ ਆ,
ਹੂੰ।
ਕਿਉਂਕਿ ਆਹ ਸੀਟਾਂ ਖਾਲੀ ਸੀ, ਕੋਈ ਹੈ ਨਹੀਂ ਸੀ। ਅਸੀਂ ਕਿਹਾ ਉਰੀ ਆ ਜਾ। ਪਤਾ ਨਹੀਂ ਨੀਂਦ ਵੀ ਲਾ ਲਈ ਘੰਟਾ ਨਾ, ਘੰਟਾ ਨੀਂਦ ਵੀ ਲਾ ਲਈ। ਜਿਹੜੇ ਹਿਸਾਬ ਨਾਲ ਇੱਕ ਇੱਕ ਸਪੀਡ ਤੇ ਬੱਸ ਚੱਲ ਰਹੀ ਹੈ, ਨੀਂਦ ਆਈ ਬਹੁਤ ਰਹੀ ਹੈ ਨਾ ਉਸ ਹਿਸਾਬ ਨਾਲ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਬਲੋਨੀਆ ਪਹੁੰਚਣ ਵਾਲੇ ਆ ਮਿੱਤਰੋ, ਬਲੋਨੀਆ ਬਹੁਤ ਵਧੀਆ ਸ਼ਹਿਰ ਆ। ਆਪਾਂ ਕਦੇ ਅੰਦਰ ਨਹੀਂ ਗਏ ਉਹਦੇ ਊਂ, ਪਰ ਸ਼ਹਿਰ ਘੈਂਟ ਆ, ਮੈਨੂੰ ਇੰਨਾ ਪਤਾ। ਕਾਫੀ ਵੱਡਾ, ਉੱਥੇ ਪੂਰੇ ਦੁਨੀਆ ਦੀ ਮੰਨ ਲਾ ਸਾਰਿਆਂ ਨਾਲੋਂ ਪੁਰਾਣੀ ਯੂਨੀਵਰਸਿਟੀ ਆ ਉੱਥੇ। ਲਓ ਜੀ ਬਾਬਿਓ, ਸ਼ਹਿਰ ਬਲੋਨੀਆ, ਇਹ ਵੀ ਇਟਲੀ ਦਾ ਇੱਕ ਮੇਨ ਸ਼ਹਿਰਾਂ ਚੋਂ ਆ, ਕਾਫੀ ਵੱਡਾ ਵੀ ਆ, ਮਤਲਬ ਵੱਡੇ ਸ਼ਹਿਰਾਂ 'ਚ ਆ ਜਾਂਦਾ। ਇੱਥੇ ਵੀ ਬਹੁਤ ਕੁਝ ਦੇਖਣ ਨੂੰ। ਇਹਦਾ ਪਿਆਸਾ ਬਹੁਤ ਸੋਹਣਾ, ਉਹਦਾ ਵੀ ਪਿਆਸੇ ਟੇਢਾ ਜਿਹਾ ਟਾਵਰ ਆ, ਕਲੌਕ ਟਾਵਰ, ਪਤਾ ਨਹੀਂ ਪਤਾ ਨਹੀਂ ਕਿਹੜਾ ਟਾਵਰ ਇਹਨਾਂ ਦਾ, ਉਹ ਵੀ ਟੇਢਾ ਜਿਹਾ ਗਾ। ਤੇ ਪ੍ਰਿੰਗਲਸ ਖਾ ਕੇ ਹਟੇ ਨੇ ਕਹਿੰਦੇ ਮੁੰਡੇ ਨੌਜਵਾਨ। ਹਾਂ, ਗਾਣੇ ਸੁਣ ਰਹੇ ਹੋ? ਇੱਕ ਅਵਤਾਰ ਨੇ ਕਾਲਾ ਗੈਂਗ ਨਾਲ ਬੈਠੇ, ਕਾਲਾ ਗੈਂਗ। ਆਹ ਸਟੇਸ਼ਨ ਆ ਗਿਆ ਮਤਲਬ ਇਹਨਾਂ ਦਾ ਇੱਧਰ, ਉਹ ਇਕੱਠ ਜਾਏਗਾ ਕਾਫੀ ਅੱਗੇ ਨੂੰ। ਸੋਹਣਾ ਸ਼ਹਿਰ, ਬਾਹਰੋਂ ਬਾਹਰੋਂ ਘੁੰਮ ਰਹੇ ਆ ਪਿਆਸੇ ਜਿਹੇ, ਕਦੇ ਆਏ ਨਹੀਂ, ਪਰ ਸੁਣਿਆ ਵੀ ਘੈਂਟ ਆ ਸ਼ਹਿਰ, ਸੋਹਣਾ। ਬਲੋਨੀਆ ਲੈ ਵੀ ਬੱਸ ਸਟੈਂਡ ਤੇ ਪਹੁੰਚ ਜਾਓਗੇ। ਟੂਰਿਸਟ ਦੇਖੋ ਕਿੰਨਾ ਤੁਰਿਆ ਫਿਰਦਾ। ਤੇ ਇੱਥੇ ਮਤਲਬ ਆਪਣੇ ਇੰਡੀਆ ਵਾਲੇ ਬੱਸ ਅੱਡਿਆਂ ਵਾਂਗੂ ਅੱਡੇ ਆ ਦੇਖੋ ਇੱਥੇ, ਮਤਲਬ ਰੁਕੂ ਕਾਫੀ ਟਾਈਮ ਬੱਸ। ਦੇਖਦੇ ਆ ਕਿੰਨਾ ਟਾਈਮ ਰੁਕਦੀ ਆ। ਤੇ ਪੁੱਛ ਕੇ ਭਾਜਾ। ਲਓ ਵੀ ਮਿੱਤਰੋ, ਸ਼ਹਿਰ ਬਲੋਨੀਆ ਬਰਨਾਲੇ ਦੇ ਬੱਸ ਅੱਡਿਆਂ ਵਾਂਗੂ ਆ। ਹੈ ਨਹੀਂ ਪੈਸੇ, ਕਹਿੰਦਾ ਹੈ ਨਹੀਂ ਪੈਸੇ। ਤੇ ਇੱਥੇ ਵੀ ਪੈਸੇ ਲੈ ਕੇ ਪਾਣੀ ਜਾਣ ਦਿੰਦੇ। ਅਸੀਂ ਤਾਂ ਪਾਇਆ ਕਾਰਵਾਈ ਪਹਿਲਾਂ ਪਹਿਲਾਂ ਜਾਇਆ। ਇੱਥੇ ਰੁਕਦੀ ਆ ਪੰਦਰਾਂ ਵੀਹ ਮਿੰਟ ਬੱਸ, ਤੇ ਤਾਂ ਕਰਕੇ ਸ਼ਹਿਰ ਵੱਡਾ ਕਰਕੇ ਘੁੰਮਣ ਆਵਾਂਗੇ ਇਹਨੂੰ ਕਿਸੇ ਦਿਨ ਖਾਸ, ਉਦੋਂ ਘੁੰਮ ਕੇ ਜਾਵਾਂਗੇ। ਲੋ ਜੀ ਬਾਬੇ, ਪਿਓਰ ਤੁਸਕਨੀ ਵਾਈਬ ਚੈੱਕ ਕਰੋ। ਤੁਸਕਾਨੀਆਂ ਦੇ ਵਿੱਚ ਅਸੀਂ ਆਹ ਦਰਖਤ ਤੁਸੀਂ ਦੇਖੇ ਹੋਣਗੇ ਰੀਲਾਂ ਰੂਲਾਂ 'ਚ। ਤੈਨੂੰ ਪਤਾ ਤੈਨੂੰ ਪਤਾ ਮਹੀਨਾ ਪਹਿਲਾਂ ਇੱਥੇ ਕੈਂਡੀ ਕੈਂਡੀ ਜੈਨਰ ਕਹੀ ਜਾਂਦਾ, ਕਿਹੜੀ ਆ ਕੈਲੀ ਜੈਨਰ, ਉਹ ਹਰੇਕ ਸਾਲ ਇੱਥੇ ਮਹੀਨਾ ਲਾ ਕੇ ਜਾਂਦੀ ਆ ਤੁਸਕਨੀ ਦੇ ਵਿੱਚ ਵਿਹਲਾ ਲੈ ਕੇ।
ਚੱਲੀ ਜਾਂਦਾ ਆਹੋ। ਅੱਛਾ।
ਬਸ ਇਹੋ ਜਿਹਾ ਕੁਛ ਦੇਖਣ ਨੂੰ। ਹੁਣ ਤਾਂ ਦਰਖਤ ਆ ਗਏ, ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ, ਹਜੇ ਸਟਾਰਟ ਹੋਣਾ।
ਆਪੇ ਇੱਥੇ ਤੁਸੀਂ ਐਂ ਦੇਖੋ, ਕਣਕ ਦੀ ਖੇਤੀ ਹੁੰਦੀ ਆ ਜ਼ਿਆਦਾਤਰ, ਵੀ ਕਣਕ ਲਾਉਂਦਾ ਏਰੀਆ ਤੁਸਕਣੀ ਜ਼ਿਆਦਾ। ਤੇ ਲਾਉਂਦੇ ਦੇਖੋ ਕਿਵੇਂ ਵੀ ਟਿੱਬਿਆਂ ਵਾਂਗੂ ਆ ਸਾਰੇ ਖੇਤ, ਦੇਖੋ ਇਹਨਾਂ ਦੇ ਐਂ ਉੱਚੇ ਜਿਵੇਂ ਆਦੇ ਆ। ਪਾਣੀ ਇਹਨਾਂ ਨੂੰ ਫੁਹਾਰੇ ਫੁਹਾਰੇ ਨਾਲ ਹੀ ਲਾਉਂਦੇ ਆ, ਐਂ ਹੀ ਲਾਉਂਦੇ ਆ ਇੱਧਰ ਸਾਰੇ। ਜੇ ਕੰਬਾਈਨਾਂ ਵਗੈਰਾ ਚੱਲਦੀਆਂ ਹੁੰਦੀਆਂ, ਬੜੀਆਂ ਸੋਹਣੀਆਂ ਲੱਗਦੀਆਂ ਨੇ ਇੱਥੇ। ਤੇ ਬੱਸ ਸਾਡੀ ਘੰਟਾ ਕੁ ਲੇਟ ਆ, ਘੰਟੇ ਤੋਂ ਜ਼ਿਆਦਾ ਵੀ ਹੋ ਸਕਦੀ ਹੈ ਜਿਹੜੇ ਹਿਸਾਬ ਨਾਲ ਜਾਮ ਲੱਗਦਾ ਜਾਂਦਾ, ਤੇ ਘੰਟਾ ਤਾਂ ਹੈਗੀ ਹੈਗੀ ਆ। ਲਓ ਵੀ ਫਾਈਨਲੀ ਛੇ ਸੱਤ ਘੰਟਿਆਂ ਦੇ ਸਫ਼ਰ ਤੋਂ ਬਾਅਦ ਇੱਕ ਆਟੋ ਗ੍ਰਿਲ ਤੇ ਰੁਕੇ ਆ। ਪਹਿਲਾਂ ਇਹਨੇ ਲੋਕਲ ਪਾਲੀ, ਹੁਣ ਦੁਬਾਰੇ ਆਟੋ ਤੇ ਚੜ੍ਹੀ ਆ, ਫੇਰ ਕਿਤੇ ਜਾ ਕੇ ਰੁਕੇ ਆ, ਹਨਾ। ਹੁਣ ਆਟੋ ਗ੍ਰਿਲ ਤੇ ਜਾਂਦੇ ਆ, ਪਹਿਲਾਂ ਵਾਈਨਿੰਗ ਕਰਦੇ ਹਾਂ ਵਾਰਨਿੰਗ, ਕਿਉਂਕਿ ਉੱਥੇ ਸਪੇਸ ਬਹੁਤ ਘੱਟ ਆ, ਝੁੱਕ ਕੇ ਖੜਨਾ ਪੈਂਦਾ ਬਾਥਰੂਮ ਕਰਨ ਨੂੰ ਵੀ ਇਸ ਫਲਿਕਸ ਬੱਸ 'ਚ। ਮਧਰੇ ਕੱਦ ਵਾਲੇ ਬੰਦੇ ਨੂੰ ਤਾਂ ਵਧੀਆ, ਸਾਨੂੰ ਔਖਾ। ਤੇ ਹੁਣ ਇੱਥੋਂ ਸਾਡਾ ਰੋਮਾ ਦਾ ਰਾਹ ਰਹਿ ਗਿਆ ਡੇਢ ਇੱਕ ਘੰਟਾ ਚਾਲੀ ਕੁ ਮਿੰਟ ਦਾ ਨਾ।
ਹਾਂ, ਡੇਢ ਘੰਟੇ ਦਾ ਰਹਿ ਗਿਆ, ਸੱਤਰ ਕਿਲੋਮੀਟਰ ਰਹਿ ਗਏ।
ਤੇ ਹਾਂ ਬਸ ਫਿਰ ਇੱਥੇ ਜਾਂਦੇ ਆ। ਘੰਟਾ ਤਾਂ ਲੇਟ ਹੈਗੀ ਆ, ਡੇਢ ਘੰਟਾ ਭਾਵੇਂ ਹੋ ਜੇ, ਵੱਧ ਵੀ ਹੋ ਸਕਦੀ ਹੈ, ਡੇਢ ਕੁ ਘੰਟਾ ਤਾਂ ਹੈਗਾ ਨਾ ਲੇਟ।
ਯਾਨੀ ਸਾਢੇ ਪੰਜ ਦਾ ਟਾਈਮ ਸੀ ਇਹਦਾ।
ਹਾਂ, ਸਾਢੇ ਪੰਜ ਦਾ ਟਾਈਮ ਸੀ, ਸਾਢੇ ਪੰਜ, ਪੰਜ ਤਾਂ ਵੱਜ ਗਏ, ਹਜੇ ਡੇਢ ਘੰਟੇ ਦਾ ਰਾਹ ਪਿਆ। ਦੇਖਦੇ ਹਾਂ ਕਿੰਨਾ ਲੇਟ ਹੁੰਦੀ ਹੈ। Let's go to auto grill. ਲਓ ਜੀ, ਕਹਿੰਦੇ ਪੂਰੇ ਸਾਢੇ ਸੱਤ ਵਜੇ ਮੁੰਡੇ ਰੋਮਾ ਦੀਆਂ ਸੜਕਾਂ ਤੇ ਐਂਟਰ ਕਰ ਚੁੱਕੇ ਨੇ। ਤੇ ਦੇਖ ਸਕਦੇ ਹੋ ਤੁਸੀਂ ਸਨਸੈਟ ਸਨਸੈਟ ਵਿਊ ਆ ਰਿਹਾ ਹੈਗਾ ਜਮਾਂ, ਤੇ ਸੂਰਜ ਡੁੱਬਣ ਵਾਲਾ ਹੋਇਆ ਪਿਆ, ਥੱਲੇ ਆ ਗਿਆ ਜਮਾਂ। ਸਾਨੂੰ ਐਂ ਸੂਰਜ ਡੁੱਬਦਾ ਦੇਖਾਂਗੇ ਅਸੀਂ ਮਾਰਿਆਂ ਤੇ ਜਾ ਕੇ, ਪਰ ਮੈਨੂੰ ਲੱਗਦਾ ਲੇਟ ਹੋ ਜਾਣਾ ਇੱਥੋਂ, ਹਜੇ ਅੱਧਾ ਘੰਟਾ ਘਰੇ ਜਾਣ ਨੂੰ ਲੱਗਣਾ ਸਾਨੂੰ। ਤੇ ਸੁੱਖੀ ਸਾਡੀ ਵੇਟ ਕਰ ਰਿਹਾ, ਢੋਲ ਵਾਲਾ ਲੈ ਕੇ ਆਇਆ ਹੋਇਆ, ਢੋਲ ਵਾਲਾ
ਹਾਂਜੀ ਹਾਂ, ਪੂਰੀ ਪ੍ਰਬੰਧ ਆ।
ਪੂਰਾ ਪ੍ਰਬੰਧ ਆ, ਹਾਰ ਹੂਰ ਲੈ ਕੇ ਆਇਆ ਹੋਇਆ ਹੈਗਾ, ਉਹ ਵੇਟ ਕਰ ਰਿਹਾ। ਉਹਨੇ ਪੱਚੀ ਵਾਰ ਫੋਨ ਲਾ ਲਿਆ, ਮੈਨੂੰ ਲੱਗਦਾ ਡੇਢ ਘੰਟਾ ਹੋ ਗਿਆ ਉਹਨੂੰ ਆ ਕੇ ਉੱਥੇ ਬੈਠੇ ਨੂੰ।
ਵਧੀਆ ਆ ਗਿਆ
ਸਹੀ ਗੱਲ ਆ। ਰੋਮ ਤੁਹਾਨੂੰ ਦਿਖਾਉਂਦੇ ਆ ਕੱਲ੍ਹ ਨੂੰ ਅਗਲਾ ਵਲੋਗ ਸਾਰਾ ਰੋਮ ਦਾ। ਅੱਜ ਤੁਹਾਨੂੰ ਮਾਰਿਆਂ ਤੇ ਲੈ ਕੇ ਚੱਲਾਂਗੇ, ਉੱਥੇ ਦਿਖਾਵਾਂਗੇ ਮਾਹੌਲ ਚੱਲ ਕਿੱਦਾਂ, ਸੁੱਖੀ ਦਾ ਪਿੰਡ ਦਿਖਾਉਂਦੇ ਆ ਤੁਹਾਨੂੰ। ਚਲੋ ਸ਼ਾਮ ਦੇ ਸਾਢੇ ਸੱਤ ਵਜੇ ਮੁੰਡੇ ਕਹਿੰਦੇ ਰੋਮ ਪਹੁੰਚ ਗਏ ਨੇ। ਓ ਮਾਈ ਗॉड, ਤੁਸੀਂ ਤਾਂ ਹੈੱਡਫੋਨ ਲਾਏ ਹੋਏ ਆ। ਸਾਡਾ ਬਰੌਨੀ ਆੜੀ ਨਹੀਂ ਸਾਨੂੰ ਦੇਖ ਰਿਹਾ। ਸੁੱਖੀ ਹੈ ਕਿੱਥੇ? ਸੁੱਖੀ ਦੇਖ ਰਿਹਾ ਤੈਨੂੰ ਕਿਤੇ? ਸੁੱਖੀ ਲੱਭਣਾ ਸੁੱਖੀ ਬਾਬਿਓ।
ਸਟੇਸ਼ਨ
ਜਿਹੜਾ ਬੰਦਾ ਲੈਣ ਆਇਆ ਉਹ ਆਪ ਨਹੀਂ ਲੱਭ ਰਿਹਾ, ਉਹਨੂੰ ਆਪਾਂ ਕੀ ਲੱਭਣਾ। ਬੜਾ ਇਕੱਠ ਆ ਬਾਬੇ, ਇਹ ਹੈਗਾ ਰੋਮ ਤਿਬਰਤੀਨਾ, ਇੱਕ ਤਰ੍ਹਾਂ ਦਾ ਏਅਰਪੋਰਟ ਵਾਂਗ ਹੀ ਆ ਇੱਥੇ ਦਾ ਸਟੇਸ਼ਨ। ਦੇਖ ਗੱਡਾ ਨਾ ਪਰਲੇ ਪਾਸਿਓਂ ਦੇਖਣ ਵਾਲਾ ਉਧਰੋਂ ਇਹਦੀ ਮੇਨ ਲੁੱਕ ਜੀ। ਕੀ ਕਹਿੰਦਾ, ਕਿੱਥੇ ਆ?
ਉਹ ਪਿੱਛੇ ਖੜੇ ਨੇ। ਚਲ ਕੋਈ ਨਹੀਂ, ਮੈਂ ਸਟੇਸ਼ਨ ਤੇ ਕਹਿ ਤਾ।
ਆ ਜਾ ਆ ਜਾ ਕੇ ਜਲਦੀ ਕਰ ਇੱਧਰ, ਇੰਨਾ ਟਾਈਮ ਹੈ ਨਹੀਂ ਸਨਸੈਟ ਦੇਖਣੀ। ਲਓ ਵੀ ਮਿੱਤਰੋ, ਮਾਹੌਲ ਚਾਰ ਪੂਰਾ ਨਾਈਸ ਆ। ਇਸ ਵੇਲੇ ਰੋਮ ਘੁੰਮਣ ਦਾ ਸਵਾਦ ਆਉਂਦਾ ਆ ਵੇਲੇ, ਦੁਪਹਿਰੇ ਤਾਂ ਰੋਮ ਕੋਈ ਆਇਓ ਨਾ।
ਇੰਡੀਆ ਨਾਲੋਂ ਜ਼ਿਆਦਾ ਗਰਮੀ ਪੈਂਦੀ ਆ ਦੁਪਹਿਰੇ ਤਾਂ ਇੱਥੇ। ਤੇ ਦੇਖਦੇ ਆ ਬੰਦੇ ਸਾਡੇ ਕਿੱਧਰ ਨੇ। ਰੋਕ ਜਾ ਫਿਰ, ਆ ਲੈਂਦੇ ਕਿੱਧਰ ਨੇ ਹੋਰ ਦੇਖ ਹੀ ਲੈ। ਸਟੇਸ਼ਨ ਦੇ ਇੱਧਰੋਂ ਹੀ ਆਉਣਗੇ। ਆਇਆਂ ਤੋਂ ਮਿਲਾਉਂਦੇ ਆ ਬਾਬੇ ਤੁਹਾਨੂੰ ਸੁੱਖੀ ਨੂੰ। ਦੇਖੋ ਬਾਬੇ, ਵਾਈਬ ਤਾਂ ਹੈ ਬੰਦੇ, ਦੇਖਿਆ ਕਿਉਂ ਆਉਂਦਾ ਨਾ ਕੱਚੇ 'ਚ, ਕਿਉਂ ਚਾਬੀ ਘੁਮਾਉਂਦਾ, ਐਟੀਟਿਊਡ 'ਚ ਤੁਰ ਰਿਹਾ, ਆਇਆ ਭਾਵੇਂ ਲੇਟ ਹੀ ਆ। ਦੇਖ ਦੇਖ ਦੇਖ, ਕਿਉਂ ਕਿਉਂ ਓਏ ਮਿੱਤਰੋ, American boy in the house. ਕੀ ਹਾਲ ਚਾਲ ਨੇ? ਕੀ ਹਾਲ ਆ ਵੀਰੇ?
ਹੋਰ ਬਾਈ ਜੀ?
ਵਧੀਆ ਸੈੱਟ।
ਕੀ ਹਾਲ ਆ?
ਲੈ ਵੀ ਮਿੱਤਰੋ, ਤੁਸੀਂ ਆਏ ਹੋ ਲੇਟ ਹੁਣ, ਇਹ ਕੀ ਗੱਲ ਆ?
ਅਸੀਂ ਤਾਂ ਭਰਾਵਾ ਸਾਨੂੰ ਤਾਂ ਢਾਈ ਹਜ਼ਾਰ ਵਿਆਜ ਪੈ ਗਿਆ ਉੱਤੇ ਖੜੇ ਖੜੇ ਨੂੰ।
ਕੀ ਹੋ ਗਿਆ? ਅੱਛਾ ਚਲੋ ਜੀ।
ਉਹ ਆਂਟੀ ਕੇ ਗੱਲ ਪੈ ਗਈ ਸਾਡੇ।
ਲੈ ਵੀ ਕਬੂਤਰ ਇੱਥੇ ਵੀ ਆ ਗਿਆ, ਕਹਿੰਦੇ ਮਿਲਾਨੋ ਵਾਂਗੂ। ਬੜਾ ਵੱਡਾ ਸਟੇਸ਼ਨ ਆ ਬਾਈ ਤੁਹਾਡਾ, ਮੈਂ ਪਹਿਲੀ ਵਾਰ ਆਇਆ।
ਸਹੀ ਹੈ ਵੀਰੇ, ਇਹ ਆਪਣਾ ਨਹੀਂ ਹੈਗਾ।
ਨਹੀਂ ਸਹੀ ਗੱਲ ਆ, ਮਿਲਾਨੋ ਵਾਲਾ ਤੇ ਛੋਟਾ, ਪਰ ਮਿਲਾਨੋ ਵਾਲਾ ਹੈ ਪੁਰਾਣਾ ਜਿਹਾ, ਇਹ ਨਵਾਂ ਬਣਾਇਆ ਇਹਨਾਂ ਨੇ। ਰੇਚਾ ਰੋਸਾ ਦਾ ਝੰਡਾ ਲਾਇਆ ਪਿਆ ਪਹਿਲੇ।
ਉਸ ਤੇ ਆਨੇ ਵਾਲੀ ਉਹ ਦੇਖ ਲਓ ਫਿਰ ਮੈਂ।
ਕੀ ਉਸ ਤਾਂ ਸਾਡੇ ਕੋਲ ਰਹਿ ਗਏ।
ਨਹੀਂ ਨਹੀਂ, ਇੱਕ ਸਾਡੇ ਕੋਲੇ ਵੀ ਆ।
ਅੱਛਾ,
ਪਹਿਲਾਂ ਵੰਡ
ਇੱਧਰ ਬਾਬੇ ਦੂਜੀਆਂ ਬੱਸਾਂ ਲੱਗਦੀਆਂ, ਫਲਿਕਸ ਬੱਸਾਂ ਸਾਰੀਆਂ ਉਧਰ ਹੀ ਲੱਗਦੀਆਂ ਨੇ। ਪੰਛੀ ਖੜਾਏ ਹੋਏ ਆ ਇਹਨਾਂ ਦੇ ਸੇਫਟੀ ਵਾਸਤੇ।
ਤੁਸੀਂ ਉਹ ਵੀ ਐਨਕ ਹੀ ਲਾ ਕੇ ਬੈਠੇ ਰਹਿੰਦੇ
ਵੀਰੇ ਐਨਕ ਐਨਕ ਨਹੀਂ ਲੈਣੀ ਚਾਹੀਦੀ, ਧੌਣ ਲਈ ਰਹਿ ਦੋਵੇਂ ਲਾਈ ਹੋਈ ਐਨਕ।
ਨਹੀਂ ਵੀਰੇ, ਨਿਗਾਹ ਵਾਲੀ ਹੈ ਕੁਛ।
ਓ ਮਾਈ ਗॉड। ਲੈ ਮਿੱਤਰੋ, ਚੱਲਦੇ ਆ ਪਿੰਡ ਆਪਣਾ ਇੱਥੋਂ ਕਿੰਨੇ ਕਿਲੋਮੀਟਰ ਆ? ਤੀਹ।
ਹਾਂ, ਤੀਹ ਤੇਤੀ ਬਸ ਇੱਥੇ ਹੈਗਾ।
ਹਾਂ ਬਸ ਇੰਨਾ ਕਾ, ਚੱਲਦੇ ਆ। ਚਲੋ ਦੇਖਦੇ ਆ, ਅੱਜ ਬੀਚ ਤੇ ਜਾਂਦੇ ਆ, ਬਣਾਉਂਦੇ ਆ ਮਾਹੌਲ।
ਤੇ ਗੋਡੇ ਤੋਂ ਤੇ ਆ ਵੀ
ਲੈ ਮਿੱਤਰੋ, ਟਿਕਟਾਂ ਲੈ ਲਈਆਂ ਘਰੇ ਜਾਂਦੀਆਂ, ਦਸ ਯੂਰੋ ਦੀ ਇੱਕ ਜਣੇ ਦੀ ਟਿਕਟ। ਮਹਿੰਗਾ ਯਾਰ ਤੁਹਾਡਾ ਰੋਮਾ ਸੁੱਖੀ
ਯਾਰ, ਹਾਈ ਫਾਈ ਵੀ ਆ ਤੁਹਾਡੇ ਨਾਲ।
ਯਾਰ, ਤਨਖਾਹਾਂ ਘੱਟ ਊਂ ਮਹਿੰਗਾ, ਇਹ ਕੀ ਗੱਲ ਹੈ ਯਾਰ, ਇਹ ਤਾਂ ਗਲਤ ਗੱਲ ਆ। ਲੈ ਆ ਜਾਓ ਹੁਣ ਇੱਧਰ ਦੀ ਹੋ ਜਾਓ। ਆਪਣੇ ਮਿਲਾਨੋ ਆ ਜਾਂਦੀ ਆ ਅੱਠ ਯੂਰੋ ਦੀ ਜਾਣ ਦੀ, ਇਹਨਾਂ ਨੇ ਸੌ ਕਿਲੋਮੀਟਰ ਆਪਣੇ ਤੋਂ। ਮਹਿੰਗਾ, ਬਹੁਤ ਮਹਿੰਗਾਈ ਆ, ਬਹੁਤ ਮਹਿੰਗਾਈ। ਆਹ ਜਿਹੜਾ ਇਹਨਾਂ ਨੇ ਆਹ ਪਾਇਆ ਨਾ ਸਟੇਸ਼ਨ 'ਚ, ਇਹਦੇ ਪੈਸੇ ਲਈ ਜਾਂਦੇ ਆ। ਹੈੱਡਫੋਨ ਤਾਂ ਲਾ ਦੇ, ਇੱਕ ਆਹ ਨਹੀਂ ਲਾਉਂਦਾ ਇੱਧਰ, ਇੱਕ ਤੂੰ ਨਹੀਂ ਲਾ ਰਿਹਾ।
ਇਹੀ ਤਾਂ ਜੈਨੂਅਨ ਬੰਦੇ ਦੀ ਪਛਾਣ ਹੁੰਦੀ ਆ।
ਕਿਆ ਬਾਤ ਹੈ। ਕਿੱਧਰ ਆ ਬੰਨ ਪਲੇਟਫਾਰਮ? ਇੱਧਰ ਹੀ ਆ, ਇੱਧਰ ਹੀ ਆ, ਇੱਧਰ ਹੀ ਆ ਬੰਨ। ਉਹ ਇੱਧਰ ਦਾ ਦੋ ਲਿਖਤਾ। ਪੰਜ ਵੀ ਕਰਨੀਆਂ ਪੈਂਦੀਆਂ ਉਰੇ, ਪੰਜ ਵੀ ਕਰਨੀਆਂ ਪੈਂਦੀਆਂ ਇੱਥੇ ਯਾਰ।
ਹਾਂਜੀ ਵੀਰੇ,
ਪੈਸੇ ਪਤਾ ਕਿਉਂ ਜ਼ਿਆਦਾ ਲੈਂਦੇ? ਮੈਂ ਦੇਖ ਲਿਆ, ਟਿਕਟ ਹੀ ਵੱਡੀ ਦਿੰਦੇ ਆ ਇਹ। ਉੱਥੇ ਏਡੀ ਕੁ ਟਿਕਟ ਹੁੰਦੀ ਆ।
ਇਹੀ ਤਾਂ ਫਰਕ ਹੁੰਦਾ ਵਧੀਆ ਸ਼ਹਿਰ ਦਾ।
ਸ਼ਹਿਰ ਤਾਂ ਚੱਲ ਸਾਡੀ ਵੀ ਰਾਜਧਾਨੀ ਆ, ਅਸੀਂ ਤਾਂ ਨਹੀਂ ਕੋ ਕਹਿ ਰਹੇ। ਜੇ ਕੋਈ ਹੋਰ ਹੁੰਦਾ ਨਾ, ਅਸੀਂ ਢਾਹ ਲੈਣਾ ਸੀ। ਸਾਫ ਸਫਾਈ ਹੈ ਬਾਬੇ ਵੈਸੇ।
ਭੁੱਖੇ ਢਿੱਡ ਬਿਸਕੁਟ ਖਾ ਖਾ ਟਾਈਮ ਟਪਾਇਆ ਸੀ।
ਸਾਨੂੰ ਯਾਰ ਕਹਿਣ ਦੀ ਕੀ ਲੋੜ ਆ, ਸ਼ਾਹੀ ਪਨੀਰ ਤਿਆਰ ਆ। ਪੰਜ ਨੰਬਰ ਤੇ ਕਰਤੀ, ਆਇਓ ਪੰਜ ਤੇ ਚੱਲੀਏ।
ਪੰਜ ਤੇ ਕਰਤੀ, ਪੰਜ ਤੇ ਆ ਜਾਓ ਓਏ, ਨੰਗਾਣ ਵਾਲੀ ਹੁਣ। ਲੈ ਵੀ ਸੁੱਖੀ ਨੇ, ਲੋਕ ਟੈਕਸੀ ਕਰਾਉਂਦੇ ਜਾਂ ਕੋਈ ਗੱਡੀ ਗੁੱਡੀ, ਸੁੱਖੀ ਨੇ ਟ੍ਰੇਨ ਹੀ ਕਰਾ ਲਈ ਸਾਰਿਆਂ ਨੂੰ।
ਉਹ ਫਿਰ ਮਨੀ ਬੈਗ ਸੀਗਾ ਕੋਲੇ, ਰਿਸਕ ਨਹੀਂ ਲੈਣਾ ਹੈਗਾ।
ਆ ਬਈ ਆ ਇਹ ਚ ਪੈਸਾ ਬਹੁਤ ਆ, ਬਸ ਲੁਕੋ ਕੇ ਲੈ ਕੇ ਜਾਣਾ ਇਹ। ਤੇ ਚੱਲਦੇ ਆ ਬਸ ਬਾਬੇ, ਉੱਤੇ ਬਹਿ ਗਏ ਕਹਿੰਦੇ ਮੁੰਡੇ, ਥੱਲੇ ਵਾਲੇ ਚ ਨਹੀਂ ਬੈਠੇ ਹੈਗੇ। ਵਿਊ ਦੇਖਦੇ ਜਾਵਾਂਗੇ। ਬੜਾ ਖੁਸ਼ ਆ ਓਏ,
ਉਹ ਫਿਰ
ਮਨੀ ਦੇਖ ਕੇ ਖੁਸ਼ ਹੋ ਗਿਆ।
ਮਾਮੇ ਦੇ ਮੁੰਡੇ ਆਇਆ, ਕਹਿੰਦਾ ਖੁਸ਼ੀ ਹੋਈ ਜਾਂਦੀ ਆ। ਲੋ ਮਿੱਤਰੋ, ਸੁੱਖੀ ਸਾਨੂੰ ਲੈ ਕੇ ਆਇਆ, ਇਹਨਾਂ ਦਾ ਪਿੰਡ ਇੱਕ ਇੱਕ ਪਿੰਡ ਪਿੱਛੇ ਰਹਿ ਗਿਆ ਮਕਰੇਸੇ।
ਹਾਂਜੀ ਵੀਰੇ, ਲਾਡੀਸਪੋਲੀ ਇੱਥੇ ਮਾਰੇ ਨੇ, ਬਾਕੀ ਊਂ ਵਧੀਆ ਘੁੰਮਣਾ ਘੁਮਾਉਣ ਵਧੀਆ ਹੁੰਦਾ।
ਤੇ ਹੁਣ ਇਹ ਕਿੱਥੇ ਲੈ ਕੇ ਆਏ ਤੁਹਾਨੂੰ? ਇੱਥੇ ਕੀ ਆ ਮਾਹੌਲ? ਚੱਲ ਵਧੀਆ ਹੁੰਦਾ, ਮਤਲਬ ਪਿੰਡ ਸ਼ਹਿਰ ਜਿਹਾ ਇੱਕ ਤਰ੍ਹਾਂ ਦਾ।
ਹਾਂ, ਸ਼ਹਿਰ ਜਿਹਾ ਮੰਨ ਤੂੰ, ਪਿੰਡ ਨਹੀਂ ਕਹਿ ਸਕਦੇ ਆਪਾਂ ਇਹਨੂੰ।
ਠੀਕ ਆ, ਵੀ ਇੱਥੇ ਦੇ ਮਾਰੇ ਮਸ਼ਹੂਰ ਨੇ ਇੱਥੇ ਦੇ।
ਮਾਰੇ ਵਧੀਆ ਨੇ, ਮਸ਼ਹੂਰ ਨਹੀਂ ਕਹਿ ਸਕਦੇ ਆਪਾਂ।
ਆਹ ਕੀ ਗੱਲ ਹੋਈ ਲੈ ਯਾਰ,
ਫਿਰ ਜੈਨੂਨ ਗੱਲ ਹੀ ਕਹਿਣੀ ਆ, ਝੂਠ ਥੋੜ੍ਹਾ ਬੋਲਣਾ।
ਹੁਣ ਰਾਤ ਨੂੰ ਹੁਣ ਆਪਸ਼ਨ ਹੈ ਨਹੀਂ ਕੋਈ ਇੱਥੇ ਆ ਸਕਦੇ ਆ। ਚਲ ਦੇਖਦੇ ਬਾਕੀ ਮਾਹੌਲ ਕਿੱਦਾਂ ਦਾ।
ਹਾਂ, ਆਪਾਂ ਆਪਣੀ ਆਡੀਅੰਸ ਨੂੰ ਝੂਠ ਨਹੀਂ ਬੋਲਣਾ ਹੈਗਾ ਕਦੇ ਵੀ।
ਹਾਂ ਵਾ ਠੀਕ ਆ, ਜੈਨੂਅਨ ਰਹਿਣਾ ਪੂਰੇ। ਲੈ ਹੁਣ ਉੱਤਰ ਕੇ ਦੇਖਦੇ ਆ, ਊਂ ਤਾਂ ਬਾਬੇ ਹੋ ਗਿਆ ਹਨੇਰਾ। ਚਲੋ ਕੋਈ ਗੱਲ ਨਹੀਂ, ਦੇਖਦੇ ਆ ਕੀ ਮਾਹੌਲ ਆ। ਨਾਲੇ ਖਾਣੇ ਪੀਣੇ ਕੋ ਭੁੱਖ ਲੱਗੀ ਹੋਈ ਤਾਂ ਕਿ ਘਰੇ ਰੋਟੀ ਖਵਾ ਦੇ, ਕਹਿੰਦਾ ਤੁਹਾਨੂੰ ਬਾਹਰ ਖਵਾਉਣਾ। ਗੱਲ ਕੀ ਏ?
ਸਾਡੇ ਮਹਿਮਾਨ ਆਏ ਨੇ।
ਸੁੱਖੀ ਸੁੱਖੀ ਦੀ ਸਟਰਗਲ ਬਾਰੇ ਤੁਸੀਂ ਪੋਡਕਾਸਟ ਦੇਖ ਸਕਦੇ ਹੋ ਜਾ ਕੇ, ਬਣਾਏ ਦੋ ਮਹੀਨੇ ਪਹਿਲਾਂ।
ਜੇ ਤੁਸੀਂ ਇੱਕ ਹੋਰ ਪਾਰਟ ਉਹਦਾ ਚਾਹੁੰਦੇ ਹੋ, ਕਮੈਂਟ ਕਰਿਓ।
ਹਾਂ, ਅਗਲਾ ਪਾਰਟ ਰੋਮਾ ਦਾ ਹਿੱਸਾ ਰਹਿ ਗਿਆ ਜੀ। ਲਓ ਵੀ ਕਿੱਥੇ ਪਹੁੰਚ ਗਏ? ਲਾਦਿਸਪੋਲੀ ਚਰਵੇਤਰੀ। ਤੇ ਸਨ ਸੈੱਟ ਤਾਂ ਹੋ ਗਿਆ ਮਿੱਤਰੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਉਧਰ ਉਹਦੇ ਮੱਠਾ ਮੱਠਾ ਸੂਰਜ ਦੀ ਲਾਲੀ ਰਹਿ ਗਈ ਬਸ। ਇਕੱਠ ਜਿਹਾ ਇੱਥੇ ਕਾਫੀ ਉਤਰਿਆ, ਮੈਨੂੰ ਲੱਗਦਾ ਮਾਹੌਲ ਚੱਲ ਵਧੀਆ ਹੋਊਗਾ। ਬਾਕੀ ਮਾਰਿਆਂ ਦੇ ਕੰਢੇ ਪਿੰਡ ਦਾ ਮਾਹੌਲ ਚੱਲਦਾ ਹੁੰਦਾ ਹੀ ਆ ਵਧੀਆ। ਗਾਣੇ ਗੁਣੇ ਚੱਲਦੇ ਹੋਣਗੇ ਐਨ, ਬੀਚ ਸਾਈਡ ਵਿਊ ਹੋਊਗਾ।
ਵੀਕਐਂਡ ਤੇ ਵੱਧ ਹੁੰਦਾ।
ਚੱਲ ਦੇਖਦੇ ਆ ਅੱਜ ਵੀ ਕੋਈ ਨਾ ਕੋਈ ਤਾਂ ਹੋਊਗਾ ਜੀ। ਚੱਲ ਮੇਨ ਆਪਾਂ ਨੂੰ ਖਾਣ ਪੀਣ ਦਾ, ਖਾ ਵੀ ਲਵਾਂਗੇ।
ਖਾਣ ਪੀਣ ਵਧੀਆ ਉਰੇ ਜੈਨੂਅਨ ਆ ਰੋਮਾ ਨਾਲੋਂ।
ਹਾਂ ਆਹ ਟ੍ਰੇਨ ਉਤਰਿਆ ਅਸੀਂ, ਟਿਕਟ ਅਸੀਂ ਇੱਕ ਪਿੰਡ ਪਿੱਛੇ ਹੀ ਲੈਤੀ, ਫਿਰ ਆਉਂਦੇ ਆਉਂਦਿਆਂ ਦਾ ਪਲਾਨ ਬਣ ਗਿਆ ਵੀ ਲਾਦਿਸਪੋਲੀ ਜਾਣਾ, ਫਿਰ ਅਸੀਂ ਇੱਕ ਪਿੰਡ ਅੱਗੇ ਉਤਰ ਗਏ। ਅਸੀਂ ਕਿਹਾ ਕੌਣ ਹੁੰਦਾ, ਆਹੀ ਟ੍ਰੇਨ ਆਹੀ ਟਿਕਟ ਦਿਖਾ ਦਾਂਗੇ ਵੀ ਜੇ ਆਇਆ ਵੀ ਕੋਈ, ਵੀ ਗਲਤੀ ਨਾਲ ਅੱਗੇ ਲੰਘ ਗਏ, ਪਤਾ ਨਹੀਂ ਲੱਗਿਆ ਸੁੱਖੀ ਨੂੰ ਵੀ ਸਾਡਾ ਕਮਾਂਡਰ ਆਹ ਸੀਗਾ।
ਇੱਥੇ ਕੋਈ ਪੁੱਛਦਾ ਨਹੀਂ ਹੈਗਾ ਏਡਾ। ਅਸੀਂ ਤਾਂ ਆਪ ਬਿਨਾਂ ਟਿਕਟਾਂ ਤੋਂ ਜਾਂਦੇ ਹਾਂ।
ਠੀਕ ਆ। ਲਓ ਵੀ ਇਹਦੇ ਸੈਂਟਰ 'ਚ ਜਾ ਕੇ ਦਿਖਾਉਣਾ ਹੁਣ ਤੁਹਾਨੂੰ ਲਾਦਿਸਪੋਲੀ ਦਾ, ਜਿੱਥੇ ਹੋਊਗਾ ਮਾਰਿਆਂ ਤੇ ਸਾਰਾ ਮਾਹੌਲ।
ਬਾਕੀ ਅਸੀਂ ਕਿਸੇ ਨੂੰ ਉਤਾਰਨੇ ਨਹੀਂ ਬਿਨਾਂ ਟਿਕਟ ਤੋਂ ਹੈਗਾ।
ਚੱਲ ਉੱਥੇ ਚੱਲਦੇ ਆਂ। ਸੁੱਖੀ ਮੈਂ ਤਾਂ ਆਹੀ ਰੈਸਟੋਰੈਂਟ ਤੇ ਖਾਣਾ, ਪਿੰਗਾਂ ਤੇ ਬਹਿ ਗਏ ਵੀਰੇ।
ਖਾ ਲਓ ਵੀਰੇ, ਕੋਈ ਚੱਕਰ ਨਹੀਂ ਹੈ।
ਇਹ ਉਹਦੇ ਆਈਸਕ੍ਰੀਮਾਂ ਵਾਲਾ ਹੀ ਆ।
ਇਹ ਤਾਂ ਰਹਿਣ ਦੇ, ਦੂਜਾ ਏ। ਮੈਂ ਪਿੰਗਾਂ ਹੀ ਪਾਈਆਂ ਇਹਨਾਂ ਦੀਆਂ ਗੱਲੀਆਂ। ਆਈਸਕ੍ਰੀਮ ਆਉਂਦੇ ਖਾਂਦੇ ਆ, ਦੇਖਦੇ ਆ। ਬਾਬੇ ਆ ਸਿੱਧਾ ਰਾਹ ਨਾ ਉੱਥੇ ਜਾਂਦਾ ਮਾਰਿਆਂ ਤੇ, ਮਤਲਬ ਬੀਚ ਤੇ। ਤੇ ਉੱਥੇ ਆਪਾਂ ਚੱਲਦੇ ਆ ਬਾਅਦ ਚ, ਪਹਿਲਾਂ ਕੋਈ ਖਾ ਪੀ ਲਈਏ, ਭੁੱਖ ਬਹੁਤ ਲੱਗੀ ਪਈ ਆ। ਸਵੇਰ ਦੇ ਭੁੱਖੇ ਬੈਠੇ ਆ, ਕਿਉਂਕਿ ਆਟੋ ਗ੍ਰਿਲ ਤੋਂ ਕੋਈ ਚੱਜ ਦਾ ਯਾਰ ਖਾਣ ਪੀਣ ਨੂੰ ਮਿਲਦਾ ਨਹੀਂ, ਬੇਹਾ ਜਿਹਾ ਮਿਲਦਾ ਹੁੰਦਾ ਉਹ ਪਾਨੀਆਂ ਜੀਆਂ। ਤਾਂ ਕਰਕੇ ਸਵੇਰੇ ਉਹ ਰੋਟੀ ਖਾਇਆ ਸੀ। ਤੇ ਅੱਜ ਇੰਨਾ ਮਾਹੌਲ ਚੱਲ ਤਾਂ ਨਹੀਂ ਹੈਗਾ, ਊਂ ਤਾਂ ਸਾਰਾ ਕਹਿੰਦੇ ਭਰਿਆ ਪਿਆ ਹੁੰਦਾ, ਸ਼ਨੀ ਵੀਕਐਂਡ ਨਹੀਂ ਨਾ ਹੈਗਾ। ਅੱਜ ਜਿੰਨਾ ਕੁ ਵੀ ਹੈਗਾ ਇਹ ਵੀ ਅਗਸਤ ਕਰਕੇ ਇੰਨਾ ਕੁ ਮਾਹੌਲ ਚੱਲ ਵੀ, ਬਾਕੀ ਸ਼ਾਮ ਜੇ ਨੂੰ ਵਧੀਆ ਹੁੰਦਾ ਹੋਊਗਾ। ਤੇ ਚਲੋ ਕੋਈ ਨਹੀਂ, ਫੇਰ ਆਉਂਦੇ ਆ ਕਿਸੇ ਦਿਨ, ਅੱਜ ਖਾ ਪੀ ਲਈਏ, ਫਿਰ ਦਿੰਦੇ ਆ ਗੇੜਾ, ਦਿਖਾਉਂਦੇ ਆ ਤੁਹਾਨੂੰ ਇੱਥੇ ਦੇ ਮਾਰੇ ਰਾਤ ਨੂੰ। ਲਓ ਵੀ ਸੁੱਖੀ ਕਿਹਦੇ ਕੋਲ ਲੈ ਕੇ ਆਇਆ? ਅਰਬੀ ਕੋਲ, ਅਰਬੀ ਕੋਲ, ਅਰਬੀ ਆੜੀ ਇਧਰ।
ਅਰਬੀ ਦੁਕਾਨ ਆ ਲਾੜੀ ਸਿਟੀ ਚ। ਹਾਂਜੀ ਵੀਰੇ,
ਹਾਂ, ਤੇ ਪੀਜ਼ਾ ਕਰਾਇਆ, ਪਨੀਨੋ ਕਬਾਬ, ਅਸੀਂ ਚਾਰਾਂ ਨੇ ਪਨੀਨੋ ਕਬਾਬ ਕਰਾਈ ਹੈ। ਕਹਿੰਦਾ ਮੈਂ ਪੀਜ਼ਾ ਮੈਨੂੰ ਆ ਬਹੁਤ ਪਸੰਦ ਆ, ਕਹਿੰਦਾ ਖਾ ਕੇ ਦੇਖਿਓ ਤੁਸੀਂ।
ਆ ਵੀ ਪਹਿਲਾਂ ਤੁਸੀਂ ਮਿਸ ਕਰ ਗਏ।
ਤੇ ਆਹ ਚੌਲਾਂ ਚੌਲਾਂ ਦਾ ਬਣਾਇਆ ਜਾ ਕੋ ਲੱਡੂ ਜਿਹਾ, ਬੜਾ ਸਵਾਦ ਆ।
ਸੁਪਲੀ ਸੁਪਲੀ ਸੁਪਲੀ।
ਸੁਪਲੀ ਬਹੁਤ ਸਵਾਦ ਆ ਸੁਪਲੀ, ਨਾਈਸ ਆ, ਕਰੰਚੀ ਆ।
ਹੂੰ
ਚਲ ਖਾਓ ਪੀਓ, ਫਿਰ ਚੱਲਦੇ ਆ ਉਧਰ ਨੂੰ। ਲਓ ਵੀ ਰੱਜ ਕੇ ਪੀਜ਼ਾ ਨਾਲ ਸੁੱਖੀ ਉਹਨਾਂ ਦੀ ਤੋਰ ਬਦਲ ਚੁੱਕੀ ਆ। ਦੇਖੋ ਕੈਂ ਪੂਰਾ ਰੱਜੇ ਫਿਰਦੇ ਆ।
ਬ్రో ਮੈਂ
ਕਿੰਨੇ ਪੀਜ਼ੇ ਖਾ ਗਿਆ ਓਏ?
ਮੈਂ ਤਾਂ ਇੱਕ ਪੀਸ ਖਾਦਾ ਮਸੀ
ਅੱਧੇ ਪੀਸ ਨਾਲ ਰੱਜ ਗਿਆ ਤੂੰ। ਨੌਜਵਾਨੋ ਕਿੱਧਰ ਨੂੰ ਜਾਣਾ ਇਹ ਦੂਆ?
ਇਦੋਂ ਬਾਅਦ।
ਘਰਾਂ ਨੂੰ।
ਪਹਿਲਾਂ ਮਾਰੇ ਤਾਂ ਦੇਖ ਲਓ ਪਹਿਲਾਂ ਹੀ ਘਰਾਂ ਨੂੰ। ਆ ਗੰਦਾ ਯਾਰ ਪਾਣੀ ਦਾ ਇੱਥੇ ਯਾਰ, ਸੁੱਖੀ ਕੀ ਆ ਯਾਰ।
ਨਾ ਛਿੰਦੇ ਜੀ ਉਹ ਨਾ ਨਾ, ਇਹ ਉੱਥੋਂ ਬੰਦ ਕਰਿਆ, ਉਧਰੋਂ ਇੱਧਰੋਂ ਛੱਡਿਆ ਹੋਇਆ।
ਅੱਛਾ ਉਧਰੋਂ ਇੱਧਰ ਨੂੰ ਆ, ਚੱਲ ਦੇਖ ਲੈਨੇ ਆ, ਅੱਗੇ ਜਾ ਕੇ ਦੇਖ ਲੈਨੇ ਆ।
ਹਾਂ, ਕੋਈ ਨਹੀਂ, ਤੁਹਾਨੂੰ ਗੰਦੇ ਪਾਣੀ ਨਹੀਂ ਨਵਾਉਂਦੇ ਹੈਗੇ। ਇਹਦਾ ਵੈਸੇ ਮੈਲ ਆ, ਸਾਬਣ ਦੀ ਟਿੱਕੀ ਨਾਲ ਲਿਆਇਓ।
ਨਾ ਨਹਾਉਣਾ ਤਾਂ ਅਸੀਂ ਚੱਲ ਕੱਲ ਨੂੰ ਆ। ਆਏ ਹਾਏ ਹਾਏ, ਉਹ ਦੇਖ ਓਏ ਵਿਊ ਚੈੱਕ ਹੋ ਰਿਹਾ, ਦੇਖ ਸਾਹਮਣੇ ਉਹ ਉਹਦੇ ਮਾਰੇ ਦੇਖਣ ਲੱਗੇ ਬਾਬੇ। ਉਹ ਦਿਖਾਉਣੇ ਆ ਤੁਹਾਨੂੰ ਨੇੜੇ ਆ ਕੇ ਦਿਖਾਉਣੇ ਆ।
ਬੂਟ।
ਲਓ ਵੀ ਚੰਨ ਚਾਨਣੀ ਰਾਤ ਮਹਿਰਮਾ, ਕਿਆ ਬਾਤ ਹੈ। ਸਮੁੰਦਰ ਆ ਮਿੱਤਰੋ, ਕਰ ਲਓ ਦਰਸ਼ਨ। ਬਾਕੀ ਤੁਹਾਨੂੰ ਕੱਲ ਵਾਲੇ ਬਲੌਗ 'ਚ ਦਿਖਾਵਾਂਗੇ ਥੋੜਾ ਜਿਹਾ ਅੱਗੇ, ਹਨਾ ਹਨਾ।
ਹਾਂਜੀ ਹਾਂਜੀ ਵੀਰੇ।
ਹਾਂਜੀ, ਤੇ ਸੂਰਜ ਦਾ ਚਲੋ ਨਹੀਂ ਦੇਖਿਆ, ਚੰਦ ਦੇਖ ਲਓ ਬਾਬੇ ਤੁਸੀਂ। ਉਹ ਸ਼ਿੱਪਾਂ ਤੁਰੀਆਂ ਫਿਰਦੀਆਂ ਜਿਹੜੇ ਉਹ ਲਾਈਟਾਂ ਦਿਖ ਰਹੀਆਂ ਨਾ ਬਹੁਤ ਦੂਰ। ਤੇ ਅੱਜ ਇੱਥੇ ਵੀ ਰੌਣਕ ਨਹੀਂ, ਨਹੀਂ ਤਾਂ ਇੱਥੇ ਡੀਜੇ ਡੂਜੇ ਚੱਲਦੇ ਹੁੰਦੇ ਆ ਉਹ ਪਰੇ ਨੂੰ, ਉਹ ਧੁਰ ਤੱਕ।
ਉਹ ਸਾਵਾ ਤੋਂ ਡੋਮੀਨੀਕਾ ਨੂੰ ਹੈ।
ਉਹ ਕਲੱਬ ਕਲੁੱਬ ਨੇ ਇੱਧਰ ਸਾਰੇ। ਤੇ ਉਹ ਵੈਸੇ ਲੋਕ ਬੈਠੇ ਚਾਦਰਾਂ ਜਿਹੀਆਂ ਵਿਛਾ ਕੇ ਇੰਜੋਇਮੈਂਟ ਨੂੰ। ਚਲੋ ਕੋਈ ਨਹੀਂ, ਆਪਣੀ ਟ੍ਰੇਨ ਆ, ਆਪਾਂ ਥੋੜੇ ਲੇਟ ਆ ਨਾ। ਕੱਲ ਨੂੰ ਹੀ ਦਿਖਾਵਾਂਗੇ ਹੁਣ ਤੁਹਾਨੂੰ ਇੱਥੇ ਵਾਲਾ ਮਾਹੌਲ ਸਾਰਾ। ਕੱਲ ਨੂੰ ਰੋਮਾ ਇੱਥੇ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਹੁਣ ਆਹ ਦਿਖਾ ਦਿੰਦੇ ਆ ਗਲੀ ਚ ਕੀ ਮਾਹੌਲ ਚੱਲ, ਉਧਰ ਨਹੀਂ ਜਾਣਾ ਅਸੀਂ। ਲਓ ਵੀ ਮਿੱਤਰੋ ਬਾਈ ਚੈੱਕ ਕਰੋ ਤੁਸੀਂ ਆਹ ਰੈਸਟੋਰੈਂਟਾਂ ਦੀ ਸਾਰੇ, ਉਹ ਸਾਹਮਣੇ ਸਮੁੰਦਰ ਹੀ ਸਮੁੰਦਰ। ਇੱਧਰ ਰੈਸਟੋਰੈਂਟਾਂ ਦੇ ਅੱਜ ਇਕੱਠ ਹੈ ਨਹੀਂ ਕਿਉਂਕਿ ਹੈਗਾ ਸੋਮਵਾਰ। ਸੋਮਵਾਰ ਮੰਗਲਵਾਰ ਤਾਂ ਜਮੇ ਨਹੀਂ ਹੁੰਦਾ, ਬਾਅਦ ਚ ਹੁੰਦਾ ਗਾ।
ਫਿਰ ਤੂੰ ਵੀ ਇਹੋ ਜਿਹੀ
ਪਾਣੀ ਪੀ ਲਓ ਮੁੰਡੇ ਜੇ ਪੀਣਾ। ਤੇ ਉਹ ਅਗਸਤ ਆ ਤਾਂ ਕਰਕੇ ਮਾੜਾ ਮੋਟਾ ਹੈਗਾ, ਪਰ ਸ਼ਾਮ ਜੇ ਨੂੰ ਹੁੰਦਾ ਉਹ ਅਗਸਤ ਨੂੰ ਵੀ। ਹੁਣ ਤਾਂ ਟਾਈਮ ਹੀ ਬਹੁਤ ਹੋ ਗਿਆ, ਗਿਆਰਾਂ ਵਜਣ ਵਾਲੇ ਆ, ਆਣ ਕੇ ਘਟ ਗਿਆ।
ਲੋ ਬਾਬੇ, ਹੁਣੇ ਹੁਣੇ ਇੱਕ ਦੁਰਘਟਨਾ ਘਟ ਗਈ। ਸੁੱਕੀ ਦੀ ਇੰਗਲਿਸ਼ ਆ ਸਾਨੂੰ ਪਤਾ ਲੱਗ ਗਈ। ਸੁੱਕੀ ਇੱਜ਼ਤ ਤਾਂ ਹੈ ਉਹ ਤੇਰੇ ਇਲਾਕੇ 'ਚ ਬਾਈ, ਲੋਕ ਆ ਕੇ ਪੁੱਛਦੇ ਆ।
ਫਿਰ ਇਦਾਂ ਹੀ ਇੱਜ਼ਤ ਹੀ ਕਮਾਈ ਆ, ਕਮਾਈ ਤਾਂ ਕਰੀ ਨਹੀਂ।
ਉਹ ਮੈਨੂੰ ਲੱਗਦਾ ਪਤਾ ਨੀ ਜਰਮਨ ਵਾਲੇ, ਪਤਾ ਨੀ ਨੀਦਰਲੈਂਡ ਵਾਲੇ, ਉਹਨਾਂ ਨੇ ਆ ਕੇ ਪੁੱਛਿਆ, ਕਹਿੰਦੇ ਸਾਨੂੰ ਵਾਈਨ ਦੀ ਬੋਤਲ ਚਾਹੀਦੀ ਐ, ਇਸ ਵੇਲੇ ਕਿੱਥੋਂ ਮਿਲੂਗੀ ਦਸ ਵਜੇ ਤੋਂ ਬਾਅਦ, ਕਿਉਂਕਿ ਗਰੋਸਰੀ ਸਟੋਰ ਸਾਰੇ ਬੰਦ ਹੋ ਜਾਂਦੇ ਆ। ਤੇ ਸੁੱਕੀ ਹੋਇਆ ਮੁੰਡੇ ਕਹਿੰਦਾ there is Indian ਦੁਕਾਨ। ਦੁਕਾਨ ਕੀ ਹੁੰਦੀ ਆ?
ਉਹ ਸਮਝਣੇ ਵਾਲਾ ਸਮਝ ਗਿਆ, ਆਪਾਂ ਸਮਝਾਤਾ ਉਹਨੂੰ ਵੀ ਸਿੱਧਾ ਹੀ ਹੋ ਜਾ ਮੁੜੀ।
ਕਹਿੰਦਾ ਇੰਡੀਅਨ ਦੁਕਾਨ ਕਲੋਜ਼ਡ। ਬਾਬੇ ਆ ਪੈਸੇ ਇਕੱਠ ਦੇਖੋ ਇੱਥੇ ਵਧੀਆ ਰੌਣਕ ਮੇਲਾ, ਗਾਣੇ ਗੁਣੇ ਲੱਗਣਗੇ ਇੱਥੇ, ਮੈਨੂੰ ਲੱਗਦਾ ਸ਼ਨੀਵਾਰ ਐਤਵਾਰ ਲੱਗਦੇ ਹੋਣਗੇ, ਮਾਹੌਲ ਬਣਦਾ ਹੋਊ ਪੂਰਾ
ਪ੍ਰੋਗਰਾਮ ਚੱਲਣ ਲੱਗਿਆ, ਸੁਣਨਾ।
ਅੱਜ। ਹਾਂ ਓਏ ਹੋ ਗਿਆ, ਲੈ ਡੀਜੇ ਰੈਡੀ ਹੋ ਗਿਆ।
ਅਰਜੈਂਟ ਅਰਜਨ ਢਿੱਲੋਂ ਵੱਜਣ ਲੱਗੇ।
ਇੱਥੋਂ ਕਿੰਨਾ ਟਾਈਮ ਲੱਗੂ ਆਪਾਂ ਨੂੰ? ਦਸ ਕੁ ਮਿੰਟ ਹੀ ਲੱਗਣੇ ਸਟੇਸ਼ਨ ਤੇ। ਬਸ ਇੱਥੇ ਫਿਰ ਆ ਪ੍ਰੋਗਰਾਮ ਦੇਖ ਕੇ ਜਾਵਾਂਗੇ।
ਅਰਜਨ ਢਿੱਲੋਂ, ਅਰਜਨ ਢਿੱਲੋਂ।
ਅੱਜ ਅਰਜਨ ਢਿੱਲੋਂ ਪਹੁੰਚ ਗਿਆ ਮਾਲਟਾ ਤੋਂ ਪਹਿਲਾਂ ਇੱਥੇ ਪਰਫਾਰਮੈਂਸ ਦੇਣ ਆਇਆ ਉਹ ਵੀ। ਕਿਵੇਂ ਆ, ਬਾਹਰਲੀਆਂ ਕੰਟਰੀਆਂ ਵਾਲੇ ਬਹੁਤ ਆਏ ਹੋਏ ਆ ਬਾਬੇ ਇੱਥੇ। ਲੈ ਮਿੱਤਰ, ਹੋਏ ਤਾਂ ਉਹ ਸਲਾਹ ਕਰ ਰਿਹਾ ਆਪਾਂ ਵੀ ਹੋ ਜਾਈਏ ਰਾਏ ਚ ਇਕੱਠੇ। ਸੁੱਖੀ ਤੂੰ ਵੀ ਦਿਖਾ ਕੋਈ ਤਜਰਬਾ ਉਹਨਾਂ ਨੇ, ਤੂੰ ਦਿਖਾ ਦੇ ਜਾ ਕੇ ਕੀ ਕਰੇਗਾ।
ਉਹ ਨਹੀਂ, ਪਹਿਲਾਂ ਉਹ ਨਹੀਂ ਹੁੰਦਾ ਸਟਾਰਟਿੰਗ ਵਾਲਾ ਹੁੰਦਾ
ਹੂੰ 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 ਉਹ ਇਹ ਤਾਂ ਅੱਜ ਊਂ ਦੱਸ ਰਹੇ ਆ ਮੈਨੂੰ ਲੱਗਦਾ। ਓਏ ਆ ਵੀ ਇੱਥੇ ਆ ਆਪਣੇ ਬਾਬੇ ਮੇਲਿਆਂ ਤੇ ਨਹੀਂ ਉੱਡਦੇ ਜਾਂਦੇ, ਉਡਾ ਕੇ ਦਿਖਾਉਂਦੇ ਹੁੰਦੇ ਬਾਅਦ ਆਪਣੇ ਨਾਲ ਬੰਦੇ ਆ, ਭਾਈਚਾਰਾ ਹੀ ਆਪਣਾ।
ਮੇਨ। ਆਰੇ ਆਪਣੇ ਉਹੀ ਨੇ, ਭਾਈਚਾਰਾ ਹੀ ਆ,
ਤੇ ਬਾਕੀ ਤੂੰ ਇੰਡੀਅਨ ਦੁਕਾਨ ਵਾਲਾ ਸਿਰਾ ਕਰਤਾ।
ਇਦਾਂ ਹੀ ਆ ਬ్రో। ਅਗਲਾ ਸਮਝ ਗਿਆ ਨਾ, ਬਸ ਇਹੀ ਮੇਨ ਚੀਜ਼ ਹੁੰਦੀ ਆ।
ਉਹ ਓਕੇ ਜਗ੍ਹਾ ਕੇ ਨਿਕਲ ਗਏ, ਉਹਨਾਂ ਨੂੰ ਲੱਗ ਗਿਆ ਹੀ ਪਤਾ ਵੀ ਹੈ ਨਹੀਂ ਇਹ ਇੰਡੇ ਵਾਲੇ।
ਆਪਾਂ ਵੀਰੇ ਬਾਈ ਨੂੰ ਹੱਥ ਨਹੀਂ ਆਉਂਦਾ, ਫਿਰ ਆਪਾਂ ਇਸ ਗੱਲਾਂ ਵੱਲ ਕਿਉਂ ਜਾਣਾ?
ਨਾ ਹੁਣ ਤੂੰ ਤਾਂ ਇੰਡੀਅਨ ਦੁਕਾਨ ਹੀ ਦੱਸਣੀ ਸੀ।
ਹਾਂ, ਮੈਂ ਸਿੱਧੇ ਰਾਹ ਪਤਾ, ਮੈਂ ਕਿਹਾ ਸਿੱਧੇ ਹੀ ਹੋ ਜਾਓ, ਕੋਈ ਨਾ ਕੋਈ ਤਾਂ ਮਿਲੇ ਜਾਊ।
ਇਹਦਾ ਗੁੱਡ ਦੇਣੀ ਦੁਕਾਨ।
ਲੈ ਬਾਬੇ, ਉਹ ਸੜਕ ਜੀ ਹੁਣ ਤਾਂ ਭਰ ਗਈ, ਆਉਂਦੇ ਹੋਏ ਘੱਟ ਘੱਟ ਸੀ, ਹੁਣ ਲੋਕ ਰੋਟੀ ਖਾ ਕੇ ਨਿਕਲੇ ਆ ਅਸਲ 'ਚ। ਪਹਿਲਾਂ ਰੈਸਟੋਰੈਂਟਾਂ 'ਚ ਬੈਠੇ ਸੀ। ਤੇ ਚਲੋ ਹੁਣ ਅਸੀਂ ਚੱਲੇ ਆ ਵਾਪਸ, ਕਿਉਂਕਿ ਲਾਸਟ ਟ੍ਰੇਨ ਇੱਥੋਂ ਗਿਆਰਾਂ ਵਜੇ ਸਾਡੀ। ਤੇ ਚੱਲਦੇ ਆ ਟ੍ਰੇਨ ਸਟੇਸ਼ਨ ਵੱਲ ਨੂੰ, ਜਾ ਕੇ ਲੈਣੇ ਆ ਪਹਿਲਾਂ ਟਿਕਟ, ਫੇਰ ਆਵਾਂਗੇ। ਤੇ ਉਹ ਬਾਬੇ ਹੱਥੋਂ ਗਲਤੀ ਲੱਗ ਗਈ ਸੁੱਖੀ, ਉਹ ਕਿੰਨੇ ਯੂਰੋ ਦੀਆਂ ਸੀ ਟਿਕਟਾਂ? ਦਸਾਂ ਦੀਆਂ ਚਾਰ ਸੀ ਹਨਾ।
ਉਹ ਹਾਂਜੀ,
ਉਹ ਸਾਨੂੰ ਇਹਨੇ ਡਰਾਤਾ ਸੀਗਾ ਕਿਤੇ ਦਸਾਂ ਦੀ ਇੱਕ ਆ ਸੀਗਾ, ਫਿਰ ਇੰਨੇ ਦੀ ਤਾਂ ਅਸੀਂ ਮਲਾਨੋ ਜਾ ਆਉਂਦੇ ਹੁੰਦੇ ਆ, ਤੂੰ ਪਿੰਡ ਆਇਆ ਰੋਮਾ ਤੋਂ।
ਦੋ ਸੱਠ ਦੀ ਇੱਕ ਪਰ ਪਰਸਨ।
ਹਾਂ ਠੀਕ ਆ ਠੀਕ ਆ, ਫਿਰ ਤਾਂ ਸਹੀ ਆ, ਜੈ ਜਾ ਜੈ ਜਾ, ਸਹੀ ਆ ਸਹੀ ਆ ਬਾਬੇ। ਲੋ ਜੀ ਬਾਬੇ, ਗੱਲਬਾਤ ਹੋ ਗਈ ਇਦਾਂ, ਅਸੀਂ ਬੈਠੇ ਜਮਾਂ ਸਟੇਸ਼ਨ ਤੇ, ਤੇ ਅਗਲੀ ਸਟੋਰੀ ਹੁਣ ਸੁੱਖੀ ਦੱਸੂਗਾ। ਦੱਸੀ।
ਵੀਰੇ ਆਪਣੀ ਟ੍ਰੇਨ ਪਾਸ ਹੋ ਗਈ, ਹੁਣ ਆਪਾਂ ਨੂੰ ਸਨ ਪੇਤਰੋ ਜਾਣਾ ਪੈਣਾ, ਉੱਥੋਂ ਟ੍ਰੇਨ ਬਦਲ ਕੇ ਦੁਬਾਰਾ ਮਗਰੇਸੇ ਆਉਣਾ ਪੈਣਾ।
ਮਤਲਬ ਅੱਗੇ ਲੰਘ ਕੇ ਪਿੱਛੇ ਫੇਰ ਆਉਣਾ ਪੈਣਾ ਦੁਬਾਰੇ, ਡੇਢ ਘੰਟਾ ਲੱਗਣਾ ਉਹ ਪ੍ਰੋਸੈਸ 'ਚ,
ਹਾਂ ਹਾਂ, ਆਪਾਂ ਬਾਰਾਂ ਸਵਾ ਬਾਰਾਂ ਘਰੇ ਪਹੁੰਚਾਂਗੇ।
ਡੇਢ ਘੰਟਾ ਟ੍ਰੇਨ 'ਚ। ਵਾਓ,
ਹਮ, ਇਹੀ ਨੇ, ਇਹੀ ਤਰੱਕੀਆਂ ਮਿਲਦੀਆਂ ਨੇ ਇਟਲੀ ਆ ਕੇ।
ਇਹੀ ਤਾਂ ਰੱਖਿਆ ਨੇ। ਹੁਣ ਮੈਂ ਤਾਂ ਤੇਰੇ ਸਿਰ ਤੇ ਆਇਆ, ਤੂੰ ਕਿਹਾ ਹੈਗੀ ਆ ਟ੍ਰੇਨ, ਮੈਂ ਚੱਲ ਫਿਰ।
ਬਸ ਫਿਰ ਹੁਣ ਤੈਨੂੰ ਮਿਲ ਜਾਣੀ ਆ, ਚਾਹੇ ਟ੍ਰਿਪ ਇੱਕ ਹੋਰ ਲਾਏਗਾ।
ਐਟਮਾਂ ਹੀ ਨੇ ਬਾਬੇ, ਐਟਮਾਂ ਹੀ ਨੇ। ਹਾਂਜੀ ਕਿੱਦਾਂ ਮਾਹੌਲ?
ਮਾਹੌਲ
ਠੀਕ ਹੈ। ਕੱਲ ਨੂੰ ਰੋਮਾ ਘੁੰਮਣ ਲਈ ਤਿਆਰ ਹੋ ਤੁਸੀਂ
ਹੋਰ ਹੋਰ
ਘਰੇ ਤਾਂ ਲੈ ਜਾ।
ਦੋਨੇ ਜਾਣੇ?
ਘਰੇ ਤਾਂ ਚਲੇ ਜਾਓ।
ਘਰੇ ਕੋਈ ਨਹੀਂ, ਸਵੇਰੇ ਪਹੁੰਚ ਜਾਗੇ।
ਨਹੀਂ ਆ ਟ੍ਰੇਨ ਰੋਮਾ ਜਾਣੀ ਆ, ਪੈ ਜਾਓ ਜਾ ਕੇ।
ਤੇ ਚਲੋ ਬਾਬਿਓ, ਮਿਲਦੇ ਆ ਤੁਹਾਨੂੰ ਕੱਲ ਵਾਲੇ ਵਲੌਗ 'ਚ। ਬਾਏ ਬਾਏ, ਟਾਟਾ। ਹੁਣ ਅਸੀਂ ਧੱਕੇ ਡੇਡੇ ਖਾਂਦੇ ਨੇ, ਪਹੁੰਚ ਤਾਂ ਜਾਣਾ ਹੀ ਆ। ਸਾਢੇ ਚਾਰ ਘੰਟਿਆਂ ਦਾ ਰਾਹ ਤੁਰ ਕੇ, ਭਾਵੇਂ ਤੁਰ ਕੇ ਜਾਣਾ ਪਏ, ਜਾਣਾ ਤਾਂ ਪਊਗਾ ਹੀ। ਦੇਖਦੇ ਆ ਕੀ ਬਣਦਾ ਹਿਸਾਬ ਕਿਤਾਬ।
ਜੇ ਤੁਰਨ ਪੇਤਰਾ ਨਾ ਤੁਰਨ ਪੇਤਰੇ ਵੀ ਲੈ ਜਾਏ ਫਿਰ ਵੀ ਸਹੀ ਆ।